ਉਹ ਗੱਡੀਆਂ ਆਪਣੇ ਲਈ ਲਾਈਆਂ, ਉਹ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ, ਚੰਡੀਗੜ੍ਹ ਪੁਲਿਸ ਦੀ ਗੱਡੀ ਖੜੀ, ਉਹ 'ਚ ਆਪਾਂ ਨੂੰ ਹੀ ਤੁੰਨ ਕੇ ਲੈ ਕੇ ਜਾਣਾ। ਜਦੋਂ ਇਹ ਸਰਕਾਰ 'ਚ ਨਹੀਂ ਸੀ, ਤੁਸੀਂ ਇੱਕ ਇਹਦਾ ਦੇਖੋ ਗੱਡੀ 'ਚ ਬੈਠੇ ਜਦੋਂ ਲਿਟਣ ਲੱਗ ਗਿਆ ਸੀ ਇਹ ਬੰਦਾ, ਯਾਦ ਹੈ? ਉਦੋਂ ਵੀ ਕੋਈ ਨਾ ਕੋਈ ਇਹਦਾ ਨਸ਼ਾ ਕੀਤਾ ਹੋਇਆ ਸੀ ਮੈਨੂੰ ਲੱਗਦਾ, ਠੀਕ ਹੈ? ਕਿਵੇਂ ਕਹਿ ਰਿਹਾ ਸੀ ਮੈਂ ਡਿਪਰੈਸ਼ਨ 'ਚ ਆ, ਮੈਂ ਫਲਾਨਾ, ਰੋਣ ਦੇ ਡਰਾਮੇ ਕਰ ਰਿਹਾ ਸੀ, ਉਹ ਪੰਜਾਬ ਦੀ ਜਵਾਨੀ ਨੂੰ ਬਚਾ ਲਓ। ਅੱਜ ਜਦੋਂ ਪੰਜਾਬ ਦੀ ਜਵਾਨੀ ਦੀ ਕੋਈ ਗੱਲ ਕਰਦਾ, ਜਦੋਂ ਕੋਈ ਨਸ਼ੇ ਦੀ ਗੱਲ ਕਰਦਾ, ਤਾਂ ਉਹਨੂੰ ਇਹਦੀ ਪੁਲਿਸ ਜਿਹੜੀ ਹੈ ਡਰਾਉਣ ਧਮਕਾਉਣ ਪਹੁੰਚ ਜਾਂਦੀ ਹੈ ਵੀ ਦੇਖੀ ਕਿਤੇ ਨਸ਼ੇ ਦੀ ਗੱਲ ਨਹੀਂ ਕਰਨੀ, ਤੁਸੀਂ ਕੀ ਲੈਣਾ ਜੇ ਨਸ਼ਾ ਵਿਕੀ ਜਾਂਦਾ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਪੱਤਰਕਾਰ ਨੇ, ਜਿਹੜੇ ਚਿਹਰਾ ਬਣ ਚੁੱਕੇ ਆ ਪੰਜਾਬ ਦੇ, ਉਹਨਾਂ ਲਈ ਤਾਂ ਰੌਲਾ ਪੈ ਗਿਆ ਔਰ ਆਪਾਂ ਇਕੱਠੇ ਹੋ ਗਏ। ਜਿਹੜੇ ਆਮ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜੇ ਆਪਦੇ ਸਮਾਜ ਦੀ ਆਵਾਜ਼ ਚੁੱਕਦੇ ਆ ਤੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਉਹਨਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਦਿੱਤਾ ਜਾਂਦਾ, ਉਹ ਤਾਂ ਸਾਡੇ ਕੋਲ ਗਿਣਤੀ ਹੈ ਨਹੀਂ। ਜਿਹੜੇ ਪਹਿਲਾਂ ਇਹਨੇ ਤੁਹਾਡੇ ਚੈਨਲ ਬੰਦ ਕੀਤੇ, ਤੁਹਾਡੇ ਪੱਤਰਕਾਰਾਂ ਤੇ ਵਿਸਲ ਬਲੋਰਾਂ ਤੇ ਦੇਖੋ ਆਪਣੇ ਤੇ ਹਮਲੇ ਹੋਏ, ਠੀਕ ਹੈ ਜੀ, ਝੂਠੇ ਪਰਚੇ ਤੱਕ ਦਰਜ ਕੀਤੇ ਜਾ ਰਹੇ ਆ। ਇਹਦਾ ਜਿਹੜਾ ਮੋਟਿਵ ਹੈ, ਜਿਹੜੇ ਇਹਦੇ ਸਰਕਾਰ ਪੱਖੀ ਨਹੀਂ ਹੈਗੇ, ਜਿਹੜੇ ਇਹਦੀ ਸਰਕਾਰ ਨੂੰ ਆਈਨਾ ਦਿਖਾਉਣ ਦਾ ਦਮ ਰੱਖਦੇ ਆ, ਇਹਨੇ ਐਂਡ ਤੇ ਉਹਨਾਂ ਚੈਨਲਾਂ ਨੂੰ ਤੇ ਉਹਨਾਂ ਪੱਤਰਕਾਰਾਂ ਨੂੰ ਬੰਦ ਕਰਨਾ, ਉਹਨਾਂ ਦਾ ਬੋਲਣਾ ਜਿਹੜਾ ਬੰਦ ਕਰ ਦੇਣਾ, ਉਹਨਾਂ ਨੂੰ ਅੰਦਰ ਦੇਣਾ। ਇਹਦਾ ਜਿਹੜਾ ਮਕਸਦ ਹੈ ਉਹ ਇੱਕੋ ਇੱਕ ਮਕਸਦ ਹੈ, ਪੰਜਾਬ ਦੀ ਜਿਹੜੀ ਆਵਾਜ਼ ਹੈ ਉਹਨੂੰ ਦਬਾਉਣਾ। ਬਰਦਾਸ਼ਤ ਹੀ ਨਹੀਂ ਕਰਦਾ ਕੋਈ ਬੰਦਾ ਯਾਰ। ਇਹ ਵਾਕਈ 8 PM ਤੋਂ ਬਾਅਦ ਅਫਸਰਾਂ ਦੇ ਖਹਿੜੇ ਪੈ ਜਾਂਦਾ ਵੀ ਆਹ ਬੰਦਾ ਕਿਵੇਂ ਬੋਲਿਆ, ਆਹ ਬੰਦਾ ਕਿਵੇਂ ਬੋਲਿਆ, ਆਹ ਬੰਦਾ ਕਿਵੇਂ ਬੋਲਿਆ। ਮੈਨੂੰ ਲੱਗਦਾ ਅਫਸਰ ਵੀ ਬੜੇ ਸ਼ਰਮਸਾਰ ਹੁੰਦੇ ਆ ਜਦੋਂ ਇਹੋ ਜਿਹੇ ਮੁੱਖ ਮੰਤਰੀ ਦੇ ਮੂੰਹੋਂ ਉਹ ਕੋਈ ਫੈਸਲੇ ਸੁਣਦੇ ਆ ਜਾਂ ਹੁਕਮ ਸੁਣਦੇ ਆ। ਜਦੋਂ ਉਹ ਤਾਲਿਬਾਨੀ ਹੁਕਮ ਸੁਣਦੇ ਆ, ਉਹਨਾਂ ਨੂੰ ਵੀ ਸ਼ਰਮ ਆ ਜਾਂਦੀ ਹੈ ਵੀ ਯਾਰ ਕੀ ਕਹਿ ਕਰਨ ਨੂੰ ਕਹੀ ਜਾਂਦਾ। ਤੇ ਕੀ ਤੁਸੀਂ ਦੇਖੋ, ਜੇ ਅਫਸਰ ਸਹਿਮਤ ਹੁੰਦੇ, 12 ਤਰੀਕ ਦਾ ਪਰਚਾ ਦਰਜ ਹੋਇਆ ਵੈ, ਕੀ ਅੱਜ ਨੂੰ ਕਿਸੇ ਨਾ ਕਿਸੇ ਦੀ ਅਰੈਸਟ ਨਾ ਪੈ ਜਾਂਦੀ? ਅਫਸਰਾਂ ਨੂੰ ਪਤਾ ਕੋਈ ਗੱਲ ਨਹੀਂ, ਇਹ 8 PM ਤੋਂ ਬਾਅਦ ਦੇ ਫੈਸਲੇ ਆ, ਆਪ ਹੀ ਕਿਤੇ ਨਾ ਕਿਤੇ ਸਾਨੂੰ ਵਾਪਸ ਲੈਣ ਨੂੰ ਕਹਿ ਦੂਗਾ। ਕਲੇਸ਼ੀ ਕਹਿ ਲਓ, ਰੋਂਡੀ ਇੱਕ ਜਵਾਕ ਹੁੰਦਾ ਸੀਗਾ ਜਿਹੜਾ ਹਰ ਵਕਤ ਕਿਸੇ ਦੀ ਖੇਡ ਦੇ ਵਿੱਚ ਉਹਦੇ ਤੌਰ ਤਰੀਕੇ, ਜੀਵਨ ਬਤੀਤ ਦੇ ਤਰੀਕੇ ਦੇ ਵਿੱਚ ਨੁਕਸ ਕੱਢਦਾ ਸੀਗਾ ਤੇ ਰੋਂਡੀ ਪੀ ਪੀ ਕੇ ਵਾਰੀ-ਵਾਰੀ ਰੌਲਾ ਪਾ ਪਾ ਕੇ ਆਪਦੀ ਵਾਰੀ ਦੀ ਵੇਟ ਕਰਦਾ ਸੀ, ਇੰਤਜ਼ਾਰ ਕਰਦਾ ਸੀ। ਇਹ ਭਗਵੰਤ ਮਾਨ ਉਹੀ ਰੋਂਡੀ ਜਵਾਕ ਹੈ ਜਿਹੜਾ ਸਾਡੇ ਪੱਲੇ ਪੈ ਗਿਆ, ਜਿਹਨੇ ਕਿਸੇ ਦੇ ਵਿੱਚ ਕਮੀਆਂ ਕੱਢਣ ਤੋਂ ਬਿਨਾਂ ਜ਼ਿੰਦਗੀ 'ਚ ਕੰਮ ਕੋਈ ਨਹੀਂ ਕੀਤਾ, ਜਿਹੜਾ ਕਹਿੰਦਾ ਸੀ ਐਂ ਕਰ ਲਓ ਐਂ ਵਧੀਆ ਗੱਲ ਆ, ਐਂ ਕਰ ਲਓ ਐਂ ਵਧੀਆ ਗੱਲ ਆ। ਤੇ ਜਿੱਦਣ ਇਹਦੀ ਵਾਰੀ ਆ ਜਾਂਦੀ ਹੈ, ਠੀਕ ਹੈ, ਤੇ ਜਦੋਂ ਉਹਦੀ ਵਾਰੀ ਖਤਮ ਹੋਣ ਵਾਲੀ ਹੁੰਦੀ ਸੀ ਜਾਂ ਉਹ ਆਊਟ ਹੋ ਜਾਂਦਾ ਸੀ, ਤੇ ਸਭ ਤੋਂ ਵੱਧ ਖਿਲਾਰਾ ਪਾਉਂਦਾ ਸੀ ਜਾਂ ਕਹਿ ਲਓ ਜਿਹੜੀ ਖੇਡ ਦੀ ਚੀਜ਼ ਹੈ ਉਹ ਤੋੜ ਦਿੰਦਾ ਸੀ। ਲੋਕਾਂ ਨੇ ਇਹਨੂੰ ਚੁਣਿਆ ਸੀ ਵੀ ਇਹ ਇਹੋ ਜਿਹੀ ਸਰਕਾਰ ਬਣਾਊਗਾ ਕਿ ਸਾਨੂੰ ਤਾਂ ਰੌਲਾ ਪਾਉਣਾ ਹੀ ਨਹੀਂ ਪੈਣਾ ਕਿਸੇ ਗੱਲ ਲਈ। ਅੱਜ ਤੁਸੀਂ ਦੇਖ ਲਓ, ਜੇ ਪੱਤਰਕਾਰਤਾ ਦਾ, ਸੋਸ਼ਲ ਐਕਟਿਵਿਸਟਾਂ ਦਾ, ਵਿਸਲ ਬਲੋਰਾਂ ਦਾ ਜੇ ਕੋਈ ਗਲਾ ਘੋਟ ਰਿਹਾ ਤਾਂ ਉਹ ਭਗਵੰਤ ਮਾਨ ਘੋਟ ਰਿਹਾ। ਪੰਜਾਬੀ ਸਿਰ ਤੇ ਬਿਠਾਉਣਾ ਵੀ ਜਾਣਦੇ ਆ ਤੇ ਪੰਜਾਬੀ ਜੁੱਤੀ ਲਾਉਣਾ ਵੀ ਬਹੁਤ ਜਾਣਦੇ ਆ। ਭਗਵੰਤ ਮਾਨ ਭੁੱਲ ਗਿਆ, ਇਹਨੂੰ 2022 ਚ 92 MLA ਦਿੱਤੇ ਸੀ, 2027 ਚ ਜੋ ਇਹਦੇ ਨਾਲ ਹੋਣਾ ਉਹ ਦੁਨੀਆ ਵੇਖੂਗੀ।
ਤਾਂ ਬਾਈ ਸੰਦੀਪ ਪਾਠਕ ਇਸ ਸਮੇਂ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਗੱਲਬਾਤ ਕਿਸ ਵਿਸ਼ੇ ਤੇ ਹੈ, ਉਹ ਆਪ ਸਭ ਨੂੰ ਪਤਾ ਵੀ ਜਿਹੜਾ ਹੁਣ ਪੱਤਰਕਾਰਾਂ ਤੇ ਪਰਚੇ ਹੋਣ ਲੱਗ ਗਏ, ਆਰਟੀਆਈ ਐਕਟਿਵਿਸਟ ਤੇ ਜਿਹੜੇ ਆ ਪਰਚੇ ਹੋਣ ਲੱਗ ਗਏ ਤੇ ਪੋਸਟ ਸ਼ੇਅਰ ਕਰਨ ਵਾਲੇ ਤੇ ਵੀ ਪਰਚੇ ਹੋਣ ਲੱਗ ਗਏ। ਵੀ ਇਹ ਗੱਲਾਂ ਕੀ ਹੋ ਰਹੀਆਂ ਨੇ? ਜਿੱਥੇ ਅਸੀਂ ਕਹਿੰਦੇ ਸੀ ਵੀ ਆਜ਼ਾਦੀ ਹੋਣੀ ਚਾਹੀਦੀ ਆ, ਸਿਰਫ ਪ੍ਰੈਸ ਨੂੰ ਨਹੀਂ, ਹਰ ਬੰਦਾ ਸਵਾਲ ਪੁੱਛ ਸਕਦਾ। ਸਰਕਾਰ ਨੂੰ ਤੁਸੀਂ ਹਰ ਨੌਜਵਾਨ ਜਿਹੜਾ ਸਵਾਲ ਪੁੱਛ ਸਕਦਾ, ਪੱਤਰਕਾਰਾਂ ਨੂੰ ਇਹ ਗੱਲ ਨਹੀਂ ਕਹੀ ਗਈ ਸੀ ਤੇ ਸਵਾਲ ਹੀ ਪੁੱਛਿਆ ਤੇ ਸਵਾਲ ਪੁੱਛਣ ਤੇ ਪਰਚੇ ਹੋਣ ਲੱਗ ਗਏ। ਤਾਂ ਮੇਰੇ ਨਾਲ ਇਸ ਸਮੇਂ ਸੰਦੀਪ ਪਾਠਕ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕਿੱਦਾਂ ਦੇਖਦੇ ਹੋ, ਜਿਹੜੀ ਸਰਕਾਰ ਕਹਿੰਦੀ ਸੀ ਸਵਾਲ ਪੁੱਛੋ, ਰੱਜ ਰੱਜ ਕੇ ਪੁੱਛੋ, ਹੁਣ ਉਹ ਪਰਚੇ ਕਿਉਂ ਦੇਣ ਲੱਗ ਗਈ ਹੈ?
ਤੁਸੀਂ ਕੁੰਵਰ ਜੀ ਦੇਖਿਆ ਹੋਊਗਾ, ਆਪਾਂ ਜਦੋਂ ਪੁਰਾਣੇ ਟਾਈਮਾਂ 'ਚ ਪਿੰਡਾਂ 'ਚ ਖੇਡਦੇ ਹੁੰਦੇ ਸੀ ਜਾਂ ਛੋਟੇ ਹੁੰਦੇ ਆਪਾਂ ਖੇਡਦੇ ਰਹੇ ਹਾਂ, ਹਰੇਕ ਪਿੰਡ ਮਹੱਲੇ ਦੇ ਵਿੱਚ ਇੱਕ ਕਲੇਸ਼ੀ ਜਵਾਕ ਹੁੰਦਾ ਸੀ। ਕਲੇਸ਼ੀ ਕਹਿ ਲਓ, ਰੋਂਡੀ ਇੱਕ ਜਵਾਕ ਹੁੰਦਾ ਸੀਗਾ, ਜਿਹੜਾ ਹਰ ਵਕਤ ਕਿਸੇ ਦੀ ਖੇਡ ਦੇ ਵਿੱਚ ਉਹਦੇ ਤੌਰ ਤਰੀਕੇ, ਜੀਵਨ ਬਤੀਤ ਦੇ ਤਰੀਕੇ ਦੇ ਵਿੱਚ ਨੁਕਸ ਕੱਢਦਾ ਸੀਗਾ ਤੇ ਰੋਂਡੀ ਪੀ ਪੀ ਕੇ ਵਾਰੀ-ਵਾਰੀ ਰੌਲਾ ਪਾ ਪਾ ਕੇ ਆਪਦੀ ਵਾਰੀ ਦੀ ਵੇਟ ਕਰਦਾ ਸੀ, ਇੰਤਜ਼ਾਰ ਕਰਦਾ ਸੀ। ਇਹ ਭਗਵੰਤ ਮਾਨ ਉਹੀ ਰੋਂਡੀ ਜਵਾਕ ਹੈ ਜਿਹੜਾ ਸਾਡੇ ਪੱਲੇ ਪੈ ਗਿਆ, ਜਿਹਨੇ ਕਿਸੇ ਦੇ ਵਿੱਚ ਕਮੀਆਂ ਕੱਢਣ ਤੋਂ ਬਿਨਾਂ ਜ਼ਿੰਦਗੀ 'ਚ ਕੰਮ ਕੋਈ ਨਹੀਂ ਕੀਤਾ, ਜਿਹੜਾ ਕਹਿੰਦਾ ਸੀ ਐਂ ਕਰ ਲਓ ਐਂ ਵਧੀਆ ਗੱਲ ਆ, ਐਂ ਕਰ ਲਓ ਐਂ ਵਧੀਆ ਗੱਲ ਆ। ਤੇ ਜਿੱਦਣ ਇਹਦੀ ਵਾਰੀ ਆ ਜਾਂਦੀ ਹੈ, ਠੀਕ ਹੈ, ਤੇ ਜਦੋਂ ਉਹਦੀ ਵਾਰੀ ਖਤਮ ਹੋਣ ਵਾਲੀ ਹੁੰਦੀ ਸੀ ਜਾਂ ਉਹ ਆਊਟ ਹੋ ਜਾਂਦਾ ਸੀ ਤੇ ਸਭ ਤੋਂ ਵੱਧ ਖਿਲਾਰਾ ਪਾਉਂਦਾ ਸੀ ਜਾਂ ਕਹਿ ਲਓ ਜਿਹੜੀ ਖੇਡ ਦੀ ਚੀਜ਼ ਹੈ ਉਹ ਤੋੜ ਦਿੰਦਾ ਸੀ। ਇਹ ਉਹ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀਗਾ ਲੋਕੋ ਬੋਲੋ, ਲੋਕੋ ਸਵਾਲ ਕਰੋ, ਤੁਹਾਡਾ ਹੱਕ ਹੈ। ਅੱਜ ਤੁਸੀਂ ਦੇਖੋ ਉਹੀ ਭਗਵੰਤ ਮਾਨ ਜਿਹੜਾ ਫੇਸਬੁੱਕ ਰਾਹੀਂ ਆਪਦੀ ਸਰਕਾਰ ਬਣਾ ਗਿਆ, ਉਹੀ ਭਗਵੰਤ ਮਾਨ ਜਿਹੜਾ ਲੋਕਾਂ ਨੇ ਜਿਹਨੂੰ ਮੂਹਰੇ ਲਾਇਆ ਸੀ ਵੀ ਸਾਡੇ ਲਈ ਸਵਾਲ ਇਹ ਪੁੱਛੂਗਾ, ਲੋਕਾਂ ਨੇ ਇਹਨੂੰ ਚੁਣਿਆ ਸੀ ਵੀ ਇਹ ਇਹੋ ਜਿਹੀ ਸਰਕਾਰ ਬਣਾਊਗਾ ਕਿ ਸਾਨੂੰ ਤਾਂ ਰੌਲਾ ਪਾਉਣਾ ਹੀ ਨਹੀਂ ਪੈਣਾ ਕਿਸੇ ਗੱਲ ਲਈ। ਅੱਜ ਤੁਸੀਂ ਦੇਖ ਲਓ, ਜੇ ਪੱਤਰਕਾਰਤਾ ਦਾ, ਸੋਸ਼ਲ ਐਕਟਿਵਿਸਟਾਂ ਦਾ, ਵਿਸਲ ਬਲੋਰਾਂ ਦਾ ਜੇ ਕੋਈ ਗਲਾ ਘੋਟ ਰਿਹਾ ਤਾਂ ਉਹ ਭਗਵੰਤ ਮਾਨ ਘੋਟ ਰਿਹਾ। ਜਿੰਨਾ ਘਾਣ ਲੋਕਾਂ ਦੀ ਆਵਾਜ਼ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਇਆ, ਇੰਨਾ ਲੋਕਾਂ ਦੀ ਆਵਾਜ਼ ਨੂੰ ਕਿਸੇ ਸਰਕਾਰ ਨੇ ਨਹੀਂ ਦਬਾਇਆ। ਤੁਸੀਂ ਦੇਖੋ ਅਕਾਲੀ ਰਹਿ ਗਏ, ਕਾਂਗਰਸੀ ਰਹਿ ਗਏ, ਹੋਰ ਵੀ ਸਰਕਾਰਾਂ ਨੇ, ਜਿੰਨਾ ਧੱਕੇਸ਼ਾਹੀ ਤੇ ਆਮ ਆਦਮੀ ਪਾਰਟੀ ਉਤਰ ਆਈ, ਯਾਰ ਇਹਨਾਂ ਤੋਂ ਸਵਾਲ ਹੀ ਬਰਦਾਸ਼ਤ ਨਹੀਂ ਹੁੰਦਾ ਕੁੰਵਰ ਜੀ। ਮਤਲਬ ਅਸੀਂ ਕਹਿੰਦੇ ਆ ਵੀ ਦੇਖੋ ਅਸੀਂ ਇਹ ਡੈਮੋਕ੍ਰੇਸੀ ਹੈ, ਠੀਕ ਹੈ, ਇਹਦੇ ਵਿੱਚ ਹਰੇਕ ਬੰਦੇ ਨੂੰ ਰਾਈਟ ਹੈ ਵੀ ਉਹ ਸਵਾਲ ਕਰ ਸਕੇ, ਉਹ ਆਪਦਾ ਮਤਲਬ ਫਰੀਡਮ ਆਫ ਸਪੀਚ ਹੈ, ਇਹ ਬਰਦਾਸ਼ਤ ਹੀ ਨਹੀਂ ਕਰਦਾ ਕੋਈ ਬੰਦਾ ਯਾਰ।
ਇਹ ਵਾਕਈ 8 PM ਤੋਂ ਬਾਅਦ ਅਫਸਰਾਂ ਦੇ ਖਹਿੜੇ ਪੈ ਜਾਂਦਾ ਵੀ ਆਹ ਬੰਦਾ ਕਿਵੇਂ ਬੋਲਿਆ, ਆਹ ਬੰਦਾ ਕਿਵੇਂ ਬੋਲਿਆ, ਆਹ ਬੰਦਾ ਕਿਵੇਂ ਬੋਲਿਆ। ਇਹ ਤਾਂ ਅਫਸਰ ਹਜੇ ਭਲੇ ਮਾਨਸ ਨੇ, ਅਫਸਰਾਂ ਨੂੰ ਪਤਾ ਹੈ ਵੀ ਇਹਨੇ ਤਾਂ ਮੁੱਖ ਮੰਤਰੀ ਦੀ ਜਿਹੜੀ ਕੁਰਸੀ ਹੈ ਉਹਦੀ ਇੱਜ਼ਤ ਨਹੀਂ ਰੱਖਣੀ, ਇਹਨੂੰ ਤਾਂ ਉਹਦਾ ਫਿਕਰ ਹੈ ਨਹੀਂ। ਪਰ ਅਸੀਂ ਜਿਹੜੇ IAS IPS, ਅਸੀਂ ਕੁਰਸੀਆਂ ਦੇ ਉੱਤੇ ਬੈਠੇ ਆ, ਸਾਨੂੰ ਤਾਂ ਯਾਰ ਸ਼ਰਮ ਆਉਂਦੀ ਹੈ ਫੈਸਲੇ ਲੈਂਦੇ ਵੇ। ਇਹ ਤੁਸੀਂ ਇਹ ਨਾ ਸਮਝੋ ਅਫਸਰ ਇਹਨਾਂ ਦੇ ਵਿੱਚ, ਇਹਨਾਂ ਗੱਲਾਂ ਵਿੱਚ ਸਹਿਮਤ ਹੈ। ਮੈਨੂੰ ਲੱਗਦਾ ਅਫਸਰ ਵੀ ਬੜੇ ਸ਼ਰਮਸਾਰ ਹੁੰਦੇ ਆ ਜਦੋਂ ਇਹੋ ਜਿਹੇ ਮੁੱਖ ਮੰਤਰੀ ਦੇ ਮੂੰਹੋਂ ਉਹ ਕੋਈ ਫੈਸਲੇ ਸੁਣਦੇ ਆ ਜਾਂ ਹੁਕਮ ਸੁਣਦੇ ਆ। ਜਦੋਂ ਉਹ ਹੁਕਮ ਸੁਣਦੇ ਆ, ਉਹਨਾਂ ਨੂੰ ਵੀ ਸ਼ਰਮ ਆ ਜਾਂਦੀ ਹੈ ਵੀ ਯਾਰ ਕੀ ਕਰਨ ਨੂੰ ਕਹੀ ਜਾਂਦਾ। ਤੇ ਕੀ ਤੁਸੀਂ ਦੇਖੋ, ਜੇ ਅਫਸਰ ਸਹਿਮਤ ਹੁੰਦੇ, 12 ਤਰੀਕ ਦਾ ਪਰਚਾ ਦਰਜ ਹੋਇਆ ਵੈ, ਕੀ ਅੱਜ ਨੂੰ ਕਿਸੇ ਨਾ ਕਿਸੇ ਦੀ ਅਰੈਸਟ ਨਾ ਪੈ ਜਾਂਦੀ? ਅਫਸਰਾਂ ਨੂੰ ਪਤਾ ਕੋਈ ਗੱਲ ਨਹੀਂ, ਇਹ 8 PM ਤੋਂ ਬਾਅਦ ਦੇ ਫੈਸਲੇ ਆ, ਆਪ ਹੀ ਕਿਤੇ ਨਾ ਕਿਤੇ ਸਾਨੂੰ ਵਾਪਸ ਲੈਣ ਨੂੰ ਕਹਿ ਦੂਗਾ। ਇਹ ਹਾਲਾਤ ਹੈ ਪੰਜਾਬ ਦੇ। ਅੱਜ ਇਹ ਬੜਾ ਗੰਭੀਰ ਮੁੱਦਾ। ਦੇਖੋ, ਇਹ ਬਹੁਤ ਜਦੋਂ ਸਾਡੇ ਵੀਰਾਂ ਦੇ ਕਈਆਂ ਦੇ ਨਾ ਨਿਊਜ਼ ਚੈਨਲ ਬੰਦ ਕੀਤੇ ਗਏ ਸੀ, ਮੈਂ ਉਦੋਂ ਇੱਕ ਗੱਲ ਵਾਰ-ਵਾਰ ਕਹੀ ਸੀ, ਮੈਂ ਕਿਹਾ ਤੁਸੀਂ ਇਹਨੂੰ ਸਮਝ ਰਹੇ ਹੋ ਇਕੱਲਾ ਤੁਹਾਡਾ ਚੈਨਲ ਬੰਦ ਕੀਤਾ, ਇਹ ਚੂੰਡੀਆਂ ਵੱਢ ਵੱਢ ਵੇਖ ਰਿਹਾ ਤੁਹਾਡੇ, ਇਹ ਸਾਮ ਦਾਮ ਦੰਡ ਭੇਦ ਸਾਰੇ ਕਾਸੇ ਤੇ ਉਤਰੂਗਾ। ਜਿਹੜੇ ਪਹਿਲਾਂ ਇਹਨੇ ਤੁਹਾਡੇ ਚੈਨਲ ਬੰਦ ਕੀਤੇ, ਤੁਹਾਡੇ ਪੱਤਰਕਾਰਾਂ ਤੇ ਵਿਸਲ ਬਲੋਰਾਂ ਤੇ ਦੇਖੋ ਆਪਣੇ ਤੇ, ਠੀਕ ਹੈ ਜੀ, ਝੂਠੇ ਪਰਚੇ ਤੱਕ ਦਰਜ ਕੀਤੇ ਜਾ ਰਹੇ ਆ। ਇਹਦਾ ਜਿਹੜਾ ਮੋਟਿਵ ਹੈ, ਜਿਹੜੇ ਇਹਦੇ ਸਰਕਾਰ ਪੱਖੀ ਨਹੀਂ ਹੈਗੇ, ਜਿਹੜੇ ਇਹਦੀ ਸਰਕਾਰ ਨੂੰ ਆਈਨਾ ਦਿਖਾਉਣ ਦਾ ਦਮ ਰੱਖਦੇ ਆ, ਇਹਨੇ ਐਂਡ ਤੇ ਉਹਨਾਂ ਚੈਨਲਾਂ ਨੂੰ ਤੇ ਉਹਨਾਂ ਪੱਤਰਕਾਰਾਂ ਨੂੰ ਬੰਦ ਕਰਨਾ, ਉਹਨਾਂ ਦਾ ਬੋਲਣਾ ਜਿਹੜਾ ਬੰਦ ਕਰ ਦੇਣਾ, ਉਹਨਾਂ ਨੂੰ ਅੰਦਰ ਦੇਣਾ। ਇਹਦਾ ਜਿਹੜਾ ਮਕਸਦ ਹੈ ਉਹ ਇੱਕੋ ਇੱਕ ਮਕਸਦ ਹੈ, ਪੰਜਾਬ ਦੀ ਜਿਹੜੀ ਆਵਾਜ਼ ਹੈ ਉਹਨੂੰ ਦਬਾਉਣਾ।
ਤੁਸੀਂ ਕਹਿ ਰਹੇ ਹੋ ਪੰਜਾਬ ਨੂੰ ਦੀ ਆਵਾਜ਼ ਨੂੰ ਦਬਾਉਣ ਦੀ ਗੱਲ ਕੀਤੀ ਗਈ। ਇੱਕ ਪਾਸੇ ਤਾਂ ਭਗਵੰਤ ਮਾਨ ਦੀ ਹੁਣ ਪੁਰਾਣੀਆਂ ਵੀਡੀਓਜ਼ ਵਾਇਰਲ ਹੋਣ ਲੱਗ ਗਈਆਂ। ਲੋਕ ਸਭਾ ਵਿੱਚ ਕਹਿੰਦੇ ਸੀ ਵੀ ਫੇਸਬੁੱਕ ਤੇ ਜੇ ਕੋਈ ਬੋਲਦਾ ਉਹ ਤੇ ਪਰਚਾ ਨਹੀਂ ਹੋਣਾ ਚਾਹੀਦਾ।
ਕੁੰਵਰ ਜੀ, ਇੰਨਾ ਇੰਨਾ ਦੋਗਲਾ ਚਿਹਰਾ, ਐਡਾ ਦੋਗਲਾ ਕਿਰਦਾਰ ਅਸੀਂ ਅੱਜ ਤੱਕ ਕਿਸੇ ਪੋਲੀਟੀਸ਼ੀਅਨ ਦਾ ਨਹੀਂ ਦੇਖਿਆ। ਇਹ ਕਰਨੀ ਤੇ ਕਥਨੀ ਚ ਇਹਦੀ ਚ ਕਿੰਨਾ ਫਰਕ ਹੈ, ਇਹ ਤਾਂ ਲੋਕਾਂ ਦੇ ਸਾਹਮਣੇ ਆਈ ਜਾਂਦਾ। ਜਦੋਂ ਇਹ ਸਰਕਾਰ 'ਚ ਨਹੀਂ ਸੀ, ਤੁਸੀਂ ਇੱਕ ਇਹਦਾ ਦੇਖੋ, ਗੱਡੀ 'ਚ ਬੈਠੇ ਜਦੋਂ ਲਿਟਣ ਲੱਗ ਗਿਆ ਸੀ ਇਹ ਬੰਦਾ, ਯਾਦ ਹੈ?
ਯਾਦ ਹੈ।
ਉਦੋਂ ਵੀ ਕੋਈ ਨਾ ਕੋਈ ਇਹਦਾ ਨਸ਼ਾ ਕੀਤਾ ਹੋਇਆ ਸੀ ਮੈਨੂੰ ਲੱਗਦਾ, ਠੀਕ ਹੈ। ਕਿਵੇਂ ਕਹਿ ਰਿਹਾ ਸੀ ਮੈਂ ਡਿਪਰੈਸ਼ਨ 'ਚ ਆ, ਮੈਂ ਫਲਾਨਾ, ਰੋਣ ਦੇ ਡਰਾਮੇ ਕਰ ਰਿਹਾ ਸੀ, ਉਹ ਪੰਜਾਬ ਦੀ ਜਵਾਨੀ ਨੂੰ ਬਚਾ ਲਓ। ਅੱਜ ਜਦੋਂ ਪੰਜਾਬ ਦੀ ਜਵਾਨੀ ਦੀ ਕੋਈ ਗੱਲ ਕਰਦਾ, ਜਦੋਂ ਕੋਈ ਨਸ਼ੇ ਦੀ ਗੱਲ ਕਰਦਾ, ਤਾਂ ਉਹਨੂੰ ਇਹਦੀ ਪੁਲਿਸ ਜਿਹੜੀ ਹੈ ਡਰਾਉਣ ਧਮਕਾਉਣ ਪਹੁੰਚ ਜਾਂਦੀ ਹੈ ਵੀ ਦੇਖੀ ਕਿਤੇ ਨਸ਼ੇ ਦੀ ਗੱਲ ਨਹੀਂ ਕਰਨੀ, ਤੁਸੀਂ ਕੀ ਲੈਣਾ ਜੇ ਨਸ਼ਾ ਵਿਕੀ ਜਾਂਦਾ। ਅੱਜ ਇਹ ਹਾਲਾਤ ਪੈਦਾ ਕੀਤੇ ਗਏ ਆ। ਜਿਹੜਾ ਇਹਦੇ ਵੱਲੋਂ ਪੁਲਿਸ ਦੀ ਦੁਰਵਰਤੋਂ ਹੋ ਰਹੀ ਹੈ, ਉਹ ਇੱਕੋ ਕੰਮ ਲਈ ਹੋ ਰਹੀ ਹੈ ਵੀ ਸੋਸ਼ਲ ਮੀਡੀਆ ਦੇ ਉੱਤੇ ਮੈਨੂੰ ਪੂਰਾ ਟੌਪ ਤੇ ਪਹੁੰਚਾ ਦਿਓ, ਠੀਕ ਹੈ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਮੇਰੇ ਖਿਲਾਫ ਬੋਲਦਾ ਉਹਦੀ ਆਵਾਜ਼ ਨੂੰ ਦਬਾ ਦਿਓ।
ਇਹਦਾ ਇੱਕੋ ਇੱਕ ਮਕਸਦ ਹੈ। ਮੈਂ ਵਾਰ-ਵਾਰ ਪੰਜਾਬ ਪੁਲਿਸ ਨੂੰ ਬੇਨਤੀ ਕਰਦਾ, ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਪੁਲਿਸ ਦੀ ਛਵੀ ਪੰਜਾਬ ਨਾਲ ਖੜ ਕੇ ਸੁਧਰੂਗੀ। ਇਹੋ ਜਿਹੇ 8 PM ਤੋਂ ਬਾਅਦ ਵਾਲੇ ਮੁੱਖ ਮੰਤਰੀ ਦੀਆਂ ਗੱਲਾਂ ਸੁਣ ਕੇ, ਹੁਕਮ, ਤਾਲਿਬਾਨੀ ਹੁਕਮ ਸੁਣ ਕੇ ਪੁਲਿਸ ਦੀ ਛਵੀ ਨਹੀਂ ਸੁਧਰਨੀ। ਸਾਨੂੰ ਅੱਜ ਪੁਲਿਸ ਦੀ ਛਵੀ ਸੁਧਾਰਨ ਦੇ ਲਈ ਬੜਾ ਹੰਬਲਾ ਮਾਰ ਰਹੀ ਹੈ ਪੰਜਾਬ ਪੁਲਿਸ। ਜੇ ਤੁਸੀਂ ਨਸ਼ੇ ਦੇ ਉੱਤੇ ਕੰਮ ਕਰ ਰਹੇ ਹੋ, ਹੋਰ ਹੈ, ਪੁਲਿਸ ਹੰਬਲਾ ਮਾਰ ਰਹੀ ਹੈ, ਕਾਬਿਲੇ ਤਾਰੀਫ ਹੈ, ਪਰ ਜਿਹੜੇ ਇਹਦੇ ਤਾਲਿਬਾਨੀ ਹੁਕਮ ਹੈ ਉਹ ਪੰਜਾਬ ਨੂੰ ਲੈ ਬੈਠਣਗੇ, ਉਹ ਪੰਜਾਬ ਪੁਲਿਸ ਦੀ ਛਵੀ ਨੂੰ ਵੀ ਢਾਹ ਲਾ ਰਹੇ ਹੈ। ਇਹ ਤੇ ਅੱਜ ਪੰਜਾਬ ਪੁਲਿਸ ਨੂੰ ਧਿਆਨ ਦੇਣ ਦੀ ਲੋੜ ਹੈ।
ਤੁਸੀਂ ਕਹਿ ਰਹੇ ਹੋ ਪੰਜਾਬ ਪੁਲਿਸ ਨੂੰ ਧਿਆਨ ਦੇਣ ਦੀ ਲੋੜ ਹੈ। ਅਸੀਂ ਇਸ ਸਮੇਂ ਚੰਡੀਗੜ੍ਹ ਖੜੇ ਹਾਂ। ਚਲੋ ਇਹ ਚੰਡੀਗੜ੍ਹ ਪੁਲਿਸ ਹੈ, ਹਜੇ ਇਹਨਾਂ ਦਾ ਪ੍ਰੋਗਰਾਮ ਸ਼ੁਰੂ ਨਹੀਂ ਹੋਇਆ ਸੀ, ਪੁਲਿਸ ਇੱਥੇ ਜਿਹੜਾ ਹੈ ਇਹਨਾਂ ਤੋਂ ਵੱਧ ਪੁਲਿਸ ਆ ਗਈ ਸੀ। ਦੂਜੇ ਪਾਸੇ ਉਹ ਵੀ ਦਿਖਾ ਦਿਓ ਅਮਿਤ ਜੀ, ਮੈਂ ਕਹਾਂਗਾ ਗੱਡੀਆਂ ਹੈ।
ਉਹ ਗੱਡੀਆਂ ਆਪਣੇ ਲਈ ਲਾਈਆਂ ਜੀ, ਉਹ ਗੱਡੀਆਂ ਆਪਣੇ ਲਈ ਲਾਈਆਂ। ਉਹ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ, ਚੰਡੀਗੜ੍ਹ ਪੁਲਿਸ ਦੀ ਗੱਡੀ ਖੜੀ, ਉਹ ਚ ਆਪਣੀ ਤੁੰਨ ਕੇ ਲੈ ਕੇ ਜਾਣਾ।
ਅੱਛਾ,
ਹਾਂ, ਉਹਦੇ ਚ ਆਪਣੀ ਤੁੰਨ ਕੇ ਲੈ ਕੇ ਜਾਣਾ ਹੋਊਗਾ। ਇੰਤਜ਼ਾਮ ਤਾਂ ਪੂਰੇ ਹੈ, ਇਹਦੇ ਕੋਲ ਗੱਡੀ ਘੱਟ ਗਈ, ਹੋਰ ਵੀ ਮੰਗਾ ਲੂਗਾ, ਕੋਈ ਨਹੀਂ। ਇਹਨੇ ਬੰਦੇ ਤਾਂ ਵੇਖ ਲਿਓ ਵੀ ਬੰਦੇ ਕਿੰਨੇ ਆ। ਇੱਕ ਗੱਡੀ ਨਾਲ ਗੁਜ਼ਾਰਾ ਨਹੀਂ ਹੋਣਾ, ਇਹਨੂੰ 5 ਤੋਂ 10 ਗੱਡੀਆਂ ਮੰਗਾਉਣ ਦੀ ਲੋੜ ਹੈ ਜੀ।
ਤੁਸੀਂ ਕਹਿ ਰਹੇ ਹੋ ਵੀ ਲੋਕਾਂ ਦਾ ਇਕੱਠ ਇੰਨਾ ਹੋ ਗਿਆ ਵੀ 5-10 ਗੱਡੀਆਂ ਮੰਗਾਉਣੀਆਂ ਪੈਣਗੀਆਂ।
ਮੰਗਾਉਣੀਆਂ ਚਾਹੀਦੀਆਂ ਜੀ, ਕਿਉਂਕਿ ਇਹ ਜਿਹੜਾ ਬਾਦਸ਼ਾਹ ਬਣਿਆ ਬੈਠਾ, ਇਹ ਆਪਣੇ ਆਪ ਨੂੰ ਜਿਹੜਾ ਨਹੀਂ ਹੁਕਮਰਾਨ ਸਮਝ ਰਿਹਾ ਆਪਣੇ ਆਪ ਨੂੰ, ਤਾਂ ਇਹਦੇ ਵਿੱਚ ਲੋਕਾਂ ਦੀ ਜਿਹੜੀ ਆਵਾਜ਼ ਦਬਾਉਣੀ ਹੈ ਉਹ ਕੁਛ ਮਤਲਬ ਇਹਨੂੰ ਦੇਖ ਲਿਆ, ਪਰਚੇ ਦੇ ਕੇ ਤਾਂ ਇਹ ਜਿਹੜੀ ਆਵਾਜ਼ ਹੈ ਦਬੀ ਨਹੀਂ, ਹੁਣ ਇਹ ਜੇਲ੍ਹਾਂ 'ਚ ਤੁੰਨ ਕੇ ਸ਼ਾਇਦ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰੂਗਾ।
ਇਹ ਗੱਲ ਨਾ ਤੁਸੀਂ ਕਹਿਤੀ ਵੀ ਸਾਡੇ ਵਾਸਤੇ ਹੈ, ਹੁਣ ਇਹ ਕਹਿੰਦੇ ਨੇ ਵੀ ਪੰਜਾਬ ਸਰਕਾਰ ਸਾਡੇ ਨਾਲ ਧੱਕਾ ਕਰਦੀ ਪਈ ਹੈ, ਪਰ ਇਹ ਤਾਂ ਚੰਡੀਗੜ੍ਹ ਹੈ, ਇਹ ਤਾਂ ਫਿਰ ਸੈਂਟਰ ਦੇ ਅੰਡਰ ਹੈ।
ਹਾਂਜੀ,
ਮੈਂ ਕਿਹਾ ਇਹ ਤਾਂ ਚੰਡੀਗੜ੍ਹ ਪੁਲਿਸ ਦੀ ਗੱਡੀ ਹੈ ਤਾਂ
ਤੁਸੀਂ ਇੱਕ ਚੀਜ਼ ਨਾ ਸਮਝਣ ਦੀ ਲੋੜ ਹੁੰਦੀ ਹੈ, ਜਿਹੜਾ ਚੰਡੀਗੜ੍ਹ ਹੈ, ਚੰਡੀਗੜ੍ਹ ਯੂਟੀ ਹੈ, ਪੰਜਾਬ ਤੇ ਹਰਿਆਣਾ ਜਿਹੜਾ ਉਹਦੀ ਇਹ ਸਾਂਝੀ ਇੱਕ ਤਰ੍ਹਾਂ ਦੀ ਉਹ ਹੈ, ਠੀਕ ਹੈ। ਤਾਂ ਇੱਥੇ ਜਿਹੜੀ ਵੀ ਐਡਮਿਨਿਸਟ੍ਰੇਸ਼ਨ ਹੁੰਦੀ ਹੈ, ਜਦੋਂ ਕੋਈ ਵੀ ਚਾਹੇ ਪੰਜਾਬ ਵਾਲੇ ਚਾਹੇ ਹਰਿਆਣੇ ਵਾਲੇ ਆ ਕੇ ਇੱਥੇ ਐਜੀਟੇਸ਼ਨ ਕਰਦੇ ਆ, ਉਹਦੀਆਂ ਜਿਹੜੀਆਂ ਇੰਸਟਰਕਸ਼ਨਸ ਹੈ ਉਹ ਪੰਜਾਬ ਗਵਰਨਮੈਂਟ ਤੋਂ ਆਉਂਦੀਆਂ ਚਾਹੇ ਹਰਿਆਣਾ ਗਵਰਨਮੈਂਟ ਤੋਂ ਆਉਂਦੀਆਂ, ਉਹਦੇ ਅਕੋਰਡਿੰਗ ਜਿਹੜੀ ਹੈ ਯੂਟੀ ਪੁਲਿਸ ਉਹ ਆਪਦੇ ਫੈਸਲੇ ਲੈਂਦੀ ਹੈ।
ਹੱਥਾਂ 'ਚ ਡੰਡੇ ਵੀ ਸਾਰਿਆਂ ਦੇ ਹੈਗੇ ਆ।
ਹਾਂਜੀ,
ਮੈਂ ਕਿਹਾ ਹੱਥਾਂ 'ਚ ਡੰਡੇ ਵੀ ਸਾਰਿਆਂ ਦੇ ਹੈਗੇ ਨੇ।
ਇਹਨਾਂ ਭਗਵੰਤ ਮਾਨ ਭੁੱਲ ਗਿਆ ਜੀ, ਇਹ ਪੰਜਾਬ ਦੇ ਜਾਏ ਹੈ, ਠੀਕ ਹੈ। ਬਹੁਤ ਇਹੋ ਜਿਹੇ ਮੁੱਖ ਮੰਤਰੀ ਆਏ, ਬਹੁਤ ਚਲੇ ਗਏ, ਠੀਕ ਹੈ। ਇਹ ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਇਹਨਾਂ ਚੀਜ਼ਾਂ ਦੇ ਨਾਲ, ਠੀਕ ਹੈ ਨਾ। ਮਤਲਬ ਇਹਨਾਂ ਚੀਜ਼ਾਂ ਨਾਲ ਪੰਜਾਬੀਆਂ ਨੂੰ ਕੋਈ ਫਰਕ ਨਹੀਂ ਪੈਂਦਾ। ਪੰਜਾਬੀ ਸਿਰ ਤੇ ਬਿਠਾਉਣਾ ਵੀ ਜਾਣਦੇ ਆ ਤੇ ਪੰਜਾਬੀ ਜੁੱਤੀ ਲਾਉਣਾ ਵੀ ਬਹੁਤ ਜਾਣਦੇ ਆ। ਭਗਵੰਤ ਮਾਨ ਭੁੱਲ ਗਿਆ, ਇਹਨੂੰ 2022 ਚ 92 MLA ਦਿੱਤੇ ਸੀ, 2027 ਚ ਜੋ ਇਹਦੇ ਨਾਲ ਹੋਣਾ ਉਹ ਦੁਨੀਆ ਵੇਖੂਗੀ।
92 ਦੇ ਫਿਰ ਕਿੰਨੇ ਰਹਿ ਜਾਣਗੇ?
ਹਾਂਜੀ,
ਤੁਸੀਂ ਕਹਿ ਰਹੇ ਹੋ ਜੋ ਹੋਏਗੀ ਦੁਨੀਆ ਦੇਖੇਗੀ, ਤੇ 92 ਦੇ ਤੇ 92 ਤਾਂ ਥੋੜੇ ਜਿਹੇ ਘੱਟ ਜਾਣਗੇ।
ਇਤਿਹਾਸ ਰਚਿਆ ਜਾਊਗਾ ਜੀ ਭਗਵੰਤ ਮਾਨ ਦੇ ਜਲੂਸ ਨਿਕਲਣ ਦਾ।
ਇਤਿਹਾਸ। ਜਿੱਡੀ ਛੇਤੀ ਇਹ ਪਾਰਟੀ ਤਾਂਹ ਨੂੰ ਗਈ, ਓਨੀ ਛੇਤੀ ਇਹਨੇ ਪਾਰਟੀ ਨੇ ਜਿਵੇਂ ਇਹਦਾ ਅਸਤ ਹੋਣਾ, ਇਹ ਦੁਨੀਆ ਵੇਖੂਗੀ।
ਪਿੱਛੇ ਮੈਂ ਦੇਖ ਰਿਹਾ ਕਾਰਟੂਨ ਬਣਿਆ ਆ, ਬਾਈ ਗੁਰਪ੍ਰੀਤ ਦਾ ਨਾਮ ਲਿਖਿਆ ਉੱਪਰ ਤੇ ਪ੍ਰੈਸ ਦਾ ਮਾਈਕ ਤੋੜਿਆ ਜਾ ਰਿਹਾ, ਉੱਪਰ ਲਿਖਿਆ ਬਦਲਾਅ। ਇਹਦਾ ਮਤਲਬ ਕੀ ਹੋਇਆ?
ਇਹ ਬਦਲਾਅ ਦਾ ਮਤਲਬ ਹੀ ਇਹ ਹੈ ਜੀ ਵੀ ਮੈਂ ਤੁਹਾਨੂੰ ਪੰਜਾਬੀਓ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਤੁਸੀਂ ਸਮਝੇ ਨਹੀਂ। ਇਹ ਬਦਲਾਅ ਗੁਰਪ੍ਰੀਤ ਬਾਈ ਨੇ ਆਪਦੀ ਪੇਂਟਿੰਗ 'ਚ ਬਹੁਤ ਸੋਹਣਾ ਦੱਸਿਆ ਵੀ ਜਿਹੜੀ ਲੋਕਾਂ ਦੀ ਆਵਾਜ਼ ਬਣੂਗਾ, ਉਹ ਚੈਨਲਾਂ ਨੂੰ ਮੈਂ ਕਿਵੇਂ ਕੁਚਲੂੰਗਾ, ਕਿਵੇਂ ਮੈਂ ਬਦਲਾਅ ਲਿਆਉਂਗਾ ਇਸ ਦੁਨੀਆ ਦੇ ਵਿੱਚ। ਇਹ ਉਸੇ ਦਾ ਸੁਨੇਹਾ ਦੇ ਰਿਹਾ ਹੈ।
ਇਹ ਤਾਂ ਉਹੀ ਮੈਂ ਸ਼ੁਰੂਆਤ 'ਚ ਕਿਹਾ ਸੀਗਾ ਵੀ ਸਵਾਲ ਪੁੱਛਣੇ ਚਾਹੀਦੇ ਆ, ਪੁੱਛੋ ਸਵਾਲ ਨੌਜਵਾਨੋ, ਡਟ ਕੇ ਪੁੱਛੋ ਲੀਡਰਾਂ ਨੂੰ।
ਆਹ ਸਵਾਲ ਪੁੱਛਣ ਵਾਲਿਆਂ ਦਾ ਨਤੀਜਾ ਜੀ ਆ ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਇਹ ਦੇਖ ਲਓ ਵੀ ਹਜੇ ਤਾਂ ਇਹ ਉਹ ਬੰਦੇ ਨੇ ਜਿਹੜੇ ਪੰਜਾਬ ਦਾ ਚਿਹਰਾ ਬਣ ਚੁੱਕੇ ਨੇ, ਜਿਹੜੇ ਪੰਜਾਬ ਲਈ ਵਾਕਈ ਆਵਾਜ਼ ਪੰਜਾਬ ਦੀ ਬਣ ਚੁੱਕੇ ਹੈ, ਉਹਨਾਂ ਬੰਦਿਆਂ ਖਿਲਾਫ ਇਹ ਇੰਨਾ ਧੱਕਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਸੋਚ ਸਕਦੇ ਹੋ ਜਿਹੜੇ ਆਮ ਬੰਦੇ ਆ, ਜਿਨ੍ਹਾਂ ਨੂੰ ਘਰੋਂ ਹੀ ਨਿਕਲਣਾ ਬੰਦ ਕਰਤਾ ਹੋਊ, ਜਿਨ੍ਹਾਂ ਨੇ ਇਹਨੇ ਪਤਾ ਨਹੀਂ ਕਿੰਨੀਆਂ ਆਵਾਜ਼ਾਂ ਕੁਚਲੀਆਂ ਹੋਣਗੀਆਂ, ਹਜੇ ਤਾਂ ਉਹ ਲੋਕਾਂ ਦੀ ਨਜ਼ਰ ਵਿੱਚ ਨਹੀਂ ਆਇਆ।
ਕਹਿ ਰਹੇ ਹੋ ਇਹ ਮਨਿੰਦਰ ਦਾ ਤਾਂ ਨਾਮ ਆ ਗਿਆ ਜਾਂ ਮਿੰਟੂ ਗੁਰਸਰੀਆ ਦਾ ਤਾਂ ਨਾਮ ਆ ਗਿਆ ਜਾਂ ਮਾਨਿਕ ਗੋਇਲ ਦਾ ਤਾਂ ਨਾਮ ਆ ਗਿਆ, ਪਤਾ ਲੱਗ ਗਿਆ, ਅਨੇਕਾਂ ਹੀ ਇਹੋ ਜਿਹੇ ਹੋ ਸਕਦੇ।
ਇੱਥੇ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਪੱਤਰਕਾਰ ਨੇ, ਜਿਹੜੇ ਚਿਹਰਾ ਬਣ ਚੁੱਕੇ ਆ ਪੰਜਾਬ ਦੇ, ਉਹਨਾਂ ਲਈ ਤਾਂ ਰੌਲਾ ਪੈ ਗਿਆ ਔਰ ਆਪਾਂ ਇਕੱਠੇ ਹੋ ਗਏ। ਜਿਹੜੇ ਆਮ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜੇ ਆਪਦੇ ਸਮਾਜ ਦੀ ਆਵਾਜ਼ ਚੁੱਕਦੇ ਆ ਤੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਉਹਨਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਦਿੱਤਾ ਜਾਂਦਾ, ਉਹ ਤਾਂ ਸਾਡੇ ਕੋਲ ਗਿਣਤੀ ਹੈ ਨਹੀਂ। ਉਹ ਤਾਂ ਸਾਡੇ ਕੋਲ ਗਿਣਤੀ ਹੈ ਨਹੀਂ ਕੁੰਵਰ ਜੀ। ਇਹਦੀ ਬਹੁਤ ਲੰਬੀ ਚੌੜੀ ਲਿਸਟ ਨਿਕਲੂਗੀ, ਇਹ ਸਰਕਾਰ ਜਾਣ ਤੋਂ ਬਾਅਦ ਲਿਸਟ ਨਿਕਲੂਗੀ ਇਹ।
ਇਹ ਗੱਲ ਨਾ IT cell ਦੂਜੇ ਪਾਸੇ ਐਕਟਿਵ ਹੋਇਆ ਪਿਆ ਵੀ ਇਹ ਤਾਂ ਜੀ ਪੱਤਰਕਾਰ ਨਹੀਂ ਹੈਗੇ, ਇਹ ਤਾਂ ਬਲੌਗਰ ਨੇ, ਇਹਨਾਂ ਨੂੰ ਖਬਰ ਜਾਂਚ ਕੇ ਲਾਣੀ ਚਾਹੀਦੀ ਹੈ, ਇਹਨਾਂ ਨੇ ਛਾਣਬੀਣ ਤਾਂ ਕੀਤੀ ਨਹੀਂ, ਐਂ ਖਬਰ ਲਾ ਛੱਡੀ।
ਉਹਨੂੰ ਕਹਿ ਦਿਓ ਜਿਹੜੇ ਤੁਹਾਡਾ ਉਸਤਾਦ ਸੀ ਭਗਵੰਤ ਮਾਨ ਐਂਡ ਪਾਰਟੀ, ਮਨੀਸ਼ ਸਿਸੋਦੀਆ ਵਰਗੇ, ਇਹ ਕੌਣ ਸੀਗੇ? ਇਹ ਪੱਤਰਕਾਰ ਸੀ, ਇਹ ਬਲੌਗਰ ਸੀ, ਇਹ ਕੀ ਸੀਗੇ? ਪੰਜਾਬ ਦੇ ਲਈ, ਆਪਦੀ ਸਟੇਟ ਦੇ ਲਈ, ਆਪਦੀ ਮਿੱਟੀ ਦੇ ਲਈ ਉੱਥੋਂ ਦਾ ਕੋਈ ਵੀ ਬੰਦਾ ਆਵਾਜ਼ ਚੱਕ ਸਕਦਾ। ਉਹਦੇ ਲਈ ਉਹਨੂੰ ਇਹਨਾਂ ਦੇ ਸਰਟੀਫਿਕੇਟਾਂ ਦੀ ਲੋੜ ਨਹੀਂ, ਉਹਦੇ ਲਈ ਇਹਨਾਂ ਨੂੰ ਕਿਸੇ ਕੋਈ ਪੱਤਰਕਾਰ ਬਣਨ ਦੀ ਲੋੜ ਨਹੀਂ, ਕੋਈ ਬਲੌਗਰ ਬਣਨ ਦੀ ਲੋੜ ਨਹੀਂ। ਜਿਹੜੇ ਬੰਦੇ ਨੂੰ ਕੁਝ ਗਲਤ ਦਿਖੂਗਾ, ਉਹ ਪੰਜਾਬ ਦੇ ਲਈ ਆਵਾਜ਼ ਚੁੱਕਣ ਲਈ ਕੁਝ ਵੀ ਕਰ ਸਕਦਾ।
ਧੰਨਵਾਦ ਜੀ ਤੁਹਾਡਾ ਬਹੁਤ। ਜਿਵੇਂ ਕਿ ਅਸੀਂ ਗੱਲਬਾਤ ਕੀਤੀ ਆ, ਗੱਲਬਾਤ ਜਿਹੜੀ ਆ ਸਾਰੀ ਉਹ ਤੁਸੀਂ ਜ਼ਰੂਰ ਸੁਣ ਹੀ ਲਈ ਹੋਏਗੀ। ਹੁਣ ਸਭ ਤੋਂ ਵੱਡੀ ਗੱਲ ਇਹ ਆਂਦੀ ਹੈ ਵੀ ਕੀ ਇਹਨਾਂ ਨੂੰ ਲੱਗਦਾ ਸਵਾਲ ਚੱਕਣ ਵਾਲੇ ਜਿਹੜੇ ਆ ਉਹ ਚੰਗੇ ਨਹੀਂ ਲੱਗਦੇ? ਇਹ ਤਾਂ ਪੱਤਰਕਾਰ ਸੀ, ਇਹਨਾਂ ਦੇ ਬਾਰੇ ਤਾਂ ਲੋਕਾਂ ਨੂੰ ਪਤਾ ਸੀਗਾ, ਇਹਨਾਂ ਦੇ ਤਾਂ ਚੈਨਲ ਚੱਲਦੇ ਸੀਗੇ, ਲੋਕਾਂ ਤੱਕ ਆਵਾਜ਼ ਪਹੁੰਚ ਗਈ। ਕਿੰਨੇ ਪਿੰਡਾਂ 'ਚ ਹੋਰ ਹੋਣਗੇ ਜਿਹੜੇ ਇਹਨਾਂ ਖਿਲਾਫ ਕੋਈ ਨਾ ਕੋਈ ਜਿਹੜੀ ਆਵਾਜ਼ ਚੱਕਦੇ ਹੋਣਗੇ, ਉਹਨਾਂ ਦਾ ਕੀ ਹਾਲ ਹੁੰਦਾ ਹੋਏਗਾ? ਸਵਾਲ ਹੀ ਪੁੱਛਿਆ ਸੀਗਾ, ਸਵਾਲ ਦਾ ਤੁਸੀਂ ਜਵਾਬ ਦੇ ਦਿੱਤਾ ਤੇ ਪਰਚਾ ਕਾਹਦੇ ਵਾਸਤੇ ਦਿੱਤਾ ਗਿਆ?
ਤੇ ਹੁਣ IT cell ਵੀ ਪੂਰਾ ਇਹਨਾਂ ਦਾ ਐਕਟਿਵ ਹੋਇਆ ਪਿਆ, ਲਗਾਤਾਰ ਕਹਿ ਰਿਹਾ ਵੀ ਇਹ ਪੱਤਰਕਾਰ ਨਹੀਂ ਹੈਗੇ, ਪੱਤਰਕਾਰ ਨਹੀਂ ਹੈਗੇ, ਪੱਤਰਕਾਰ ਨਹੀਂ ਹੈਗੇ। ਫਿਰ ਇੰਨੀ ਤਵੱਜੋ ਕਿਉਂ ਦਿੰਦੇ ਪਏ ਹੋ? ਫਿਰ ਜੇ ਤੁਹਾਨੂੰ ਲੱਗਦਾ ਵੀ ਇਹ ਆਮ ਜਿਹੇ ਲੋਕ ਨੇ, ਇਹਨਾਂ ਦਾ ਫਰਕ ਨਹੀਂ ਪੈਂਦਾ, ਫਿਰ ਇੰਨੀ ਤਵੱਜੋ ਕਿਉਂ ਦੇ ਰਹੇ ਹੋ? ਸੋ ਜੋ ਵੀ ਇਸ ਮਾਮਲੇ ਦੇ ਵਿੱਚ ਜਾਂ ਸਰਕਾਰ ਦੀ ਸੱਚਾਈ ਹੋਏਗੀ, ਸਰਕਾਰ ਚੰਗੇ ਕੰਮ ਕਰਦੀ ਹੈ, ਅਸੀਂ ਉਹ ਵੀ ਦਿਖਾਉਂਦੇ ਹਾਂ। ਸਾਡਾ ਚੈਨਲ ਤੁਸੀਂ ਚੱਕ ਲਓ, ਦੇਖ ਲਓ। ਅਸੀਂ ਤਾਂ ਜਦੋਂ ਯੁੱਧ ਨਸ਼ਿਆਂ ਵਿਰੁੱਧ ਇਹਨਾਂ ਨੇ ਸ਼ੁਰੂ ਕੀਤਾ ਸੀ ਨਾ, ਅਸੀਂ ਉਹ ਵੀ ਕਵਰੇਜ ਕੀਤੀ ਸੀ। ਅਸੀਂ ਕਵਰੇਜ, ਇਹੀ ਮਾਈਕ ਸੀ, ਮੈਂ ਹੀ ਸੀ, ਮੇਰਾ ਕੈਮਰਾਮੈਨ ਹੀ ਸੀ, ਅਸੀਂ ਉਹ ਵੀ ਕਵਰੇਜ ਕੀਤੀ ਸੀ, ਅਸੀਂ ਉਹ ਵੀ ਦਿਖਾਇਆ ਸੀ। ਅਸੀਂ ਉਦੋਂ ਵੀ ਕਿਹਾ ਸੀ ਵੀ ਹਾਂ, ਵਧੀਆ ਕੰਮ ਸ਼ੁਰੂ ਕਰ ਦਿੱਤਾ, ਪਰ ਉਹ ਹੌਲੀ ਹੌਲੀ ਉਹਦੀ ਸੱਚਾਈ ਜਿਹੜੀ ਆ ਮੂਹਰੇ ਆਉਂਦੀ ਰਹੀ ਤੇ ਉਹ ਵੀ ਤੁਹਾਨੂੰ ਦਿਖਾਈ ਵੀ ਅਸਲ ਦੇ ਵਿੱਚ ਸੱਚਾਈ ਕੀ ਆ। ਤਾਂ ਪੱਤਰਕਾਰ ਦਾ ਕੰਮ ਹੁੰਦਾ ਵੀ ਉਹਨੇ ਛਾਣਬੀਨ ਕਰਨੀ ਆ, ਉਹਨੇ ਦਿਖਾਣਾ, ਉਹਨੇ ਸਵਾਲ ਵੀ ਪੁੱਛਣਾ ਤੇ ਸਵਾਲ ਦਾ ਜਵਾਬ ਜਿਹੜਾ ਤੁਸੀਂ ਦੇ ਦੇਣਾ। ਤੇ ਇਹ ਨਾ ਹੋਵੇ ਵੀ ਤੁਸੀਂ ਕਹੋ ਵੀ ਸਾਰਾ ਕੁਝ ਸਾਡੇ ਹਿਸਾਬ ਨਾਲ ਹੋਵੇ, ਸਕ੍ਰਿਪਟਡ ਹੋਵੇ, ਇਹ ਨਹੀਂ ਹੋ ਸਕਦਾ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। FIR, ਪਰਚੇ, ਜਦੋਂ ਪਰਚੇ ਸੁਣਦੇ ਆ ਨਾ, ਪਰਚਾ ਸ਼ਬਦ ਹੀ ਹੁਣ ਇੱਦਾਂ ਦਾ ਹੋ ਗਿਆ ਵੀ ਲੱਗਦਾ ਧੱਕਾ ਹੋ ਗਿਆ ਕਿਸੇ ਨਾਲ। ਲੀਡਰਾਂ ਦੇ ਪਰਚੇ, ਪੱਤਰਕਾਰਾਂ ਦੇ ਪਰਚੇ, RTI ਐਕਟਿਵਿਸਟਾਂ ਦੇ ਪਰਚੇ, ਜਿਹੜਾ ਵੀ ਸਰਕਾਰ ਦੇ ਖਿਲਾਫ ਕੁਝ ਵੀ ਬੋਲਦਾ ਉਸ ਦੇ ਖਿਲਾਫ ਪਰਚਾ, ਛੱਡਦੇ ਨਹੀਂ ਕਿਸੇ ਨੂੰ ਹੈਗੇ। ਤਾਂ ਹੁਣ ਸੁਖਪਾਲ ਸਿੰਘ ਖਹਿਰਾ ਦੇ ਸੁਪੁੱਤਰ ਮਹਿਤਾਬ ਸਿੰਘ ਖਹਿਰਾ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ ਇਹਨਾਂ ਨਾਲ। ਬਾਈ ਜੀ, ਕੀ ਦੇਖਦੇ ਹੋ ਪਰਚੇ ਦੀ? ਲੱਗਦਾ ਨਹੀਂ ਵੀ ਪਰਚਿਆਂ ਦੀ ਸਰਕਾਰ ਚੱਲ ਰਹੀ ਹੈ?
ਬਿਲਕੁਲ ਜੀ, ਅੱਜ ਜਿਹੜਾ ਇਹਨਾਂ ਅੱਜ ਇੰਡੀਪੈਂਡੈਂਟ ਮੀਡੀਆ ਤੇ ਜਿਹੜਾ ਅਟੈਕ ਹੋਇਆ, ਮੈਂ ਸਮਝਦਾ ਉਹ ਬੜੀ ਸ਼ਰਮਨਾਕ ਗੱਲ ਕੀਤੀ ਹੈ। ਪੰਜਾਬ ਸਰਕਾਰ ਦੀ ਪਿਛਲੇ 4 ਸਾਲਾਂ ਵਿੱਚ ਸਭ ਤੋਂ ਨੀਚ ਹਰਕਤ ਹੈ। ਹੋਰ ਵੀ ਇਹਨਾਂ ਨੇ ਐਸੀਆਂ ਗੱਲਾਂ ਕੀਤੀਆਂ ਜੋ ਪੰਜਾਬ ਦੇ ਖਿਲਾਫ ਗਈਆਂ ਨੇ, ਪਰ ਇਹ ਜਿਹੜਾ ਪਰਚਾ ਹੈ, ਇਹਨੂੰ ਜਦ ਤੁਸੀਂ ਪੜ੍ਹਦੇ ਹੋ, ਇਹ ਇੱਕ ਹਾਸੋਹੀਣੀ ਪਰਚਾ, ਇੱਕ ਬੇਤੁਕਾ ਪਰਚਾ ਦਰਜ ਕੀਤਾ। ਜਿੱਦਾਂ ਤੁਸੀਂ ਕਿਹਾ ਕਿ ਪਰਚਾ ਸ਼ਬਦ ਹੁਣ ਸੁਣ ਕੇ ਐ ਮਹਿਸੂਸ ਹੁੰਦਾ ਜਿੱਦਾਂ ਕਿਸੇ ਨਾਲ ਧੱਕਾ ਹੋਇਆ। ਮੈਂ ਅਕਸਰ ਜਦੋਂ ਵੀ ਮੈਨੂੰ ਮੌਕਾ ਮਿਲਦਾ ਕਿਤੇ ਸਟੇਜ ਤੇ ਜਾਣ ਦਾ, ਪੰਜਾਬ ਸਰਕਾਰ ਵੱਲੋਂ ਇਦਾਂ ਦੇ ਜਦੋਂ ਪਰਚੇ ਦਰਜ ਕੀਤੇ ਜਾਂਦੇ ਆ, ਇਹ ਪਰਚੇ ਨਹੀਂ, ਇਹ ਗੋਲਡ ਮੈਡਲ ਹੈ। ਮੈਂ ਆਪਣੀ ਅੱਖੋਂ ਦੇਖਿਆ, ਮੈਂ ਮੇਰੇ ਫਾਦਰ ਨੂੰ ਪਿਛਲੇ ਤਕਰੀਬਨ 4 ਸਾਲਾਂ ਵਿੱਚ 5 ਝੂਠੇ ਮੁਕੱਦਮਿਆਂ ਵਿੱਚ ਨਾਮਜ਼ਦ ਕੀਤਾ ਗਿਆ। ਮੈਂ ਆਪਣੀ ਅੱਖੀਂ ਦੇਖਿਆ, ਮੇਰੇ ਫਾਦਰ ਨੂੰ ਸਾਡੇ ਘਰੋਂ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਗਈ ਸਰਾਸਰ ਝੂਠੇ ਮੁਕੱਦਮੇ ਵਿੱਚ। 5 ਮੁਕੱਦਮੇ 4 ਸਾਲਾਂ 'ਚ, 6ਵੇਂ ਮੁਕੱਦਮੇ ਦੀ ਤਿਆਰੀ ਆ। ਸੋ ਜਿੱਦਾਂ ਤੁਸੀਂ ਕਿਹਾ ਕਿ ਹੁਣ ਇਹ ਮਹਿਸੂਸ ਹੁੰਦਾ ਕਿ ਜੇ ਤੁਸੀਂ ਪਰਚੇ ਦਾ ਨਾਮ ਸੁਣਦੇ ਹੋ ਤੇ ਹਾਸਾ ਵੀ ਆਉਂਦਾ ਤੇ ਦੁੱਖ ਵੀ ਹੁੰਦਾ ਕਿ ਇਹ ਪੰਜਾਬ ਦੀ ਬਦਕਿਸਮਤੀ ਹੈ, ਤਰਾਸਦੀ ਹੈ ਕਿ ਇੱਕ ਐਸੀ ਸਰਕਾਰ ਆਈ, ਇੱਕ ਐਸੇ ਅਰਵਿੰਦ ਕੇਜਰੀਵਾਲ, ਯਾਦ ਕਰੋ 2014 ਵਿੱਚ UPA ਦੀ ਸਰਕਾਰ ਦੇ ਖਿਲਾਫ ਉਹਨਾਂ ਨੇ ਬਹੁਤ ਵੱਡਾ ਇੱਕ ਪ੍ਰਦਰਸ਼ਨ ਕੀਤਾ ਸੀਗਾ ਕਿ ਜੀ ਅਸੀਂ ਲੋਕਪਾਲ ਲੈ ਕੇ ਆਉਣਾ ਚਾਹੁੰਦੇ ਹਾਂ। ਲੋਕਪਾਲ ਬਿੱਲ ਜਿਹੜਾ ਹੈ ਜੀ, ਅਸਲ ਵਿੱਚ ਉਹਦਾ ਆਈਡੀਆ ਕੀ ਹੈ? Transparency of the government.
ਇਹਦਾ ਮਤਲਬ ਇਹ ਕਿ ਜਿਹੜਾ ਕੋਈ ਨੁਮਾਇੰਦਾ ਹੈ, ਕੋਈ ਸਰਕਾਰ ਦਾ ਜਾਂ ਅਹੁਦੇਦਾਰ ਹੈ, ਉਹ ਪੰਜਾਬ ਆਪਣੇ ਲੋਕਾਂ ਨੂੰ ਜਵਾਬਦੇਹ ਹੋਵੇ, ਤਾਂ ਹੀ ਅਸੀਂ ਲੋਕਪਾਲ ਲੈ ਕੇ ਆਉਣਾ ਚਾਹੁੰਦੇ ਸੀ। ਅੱਜ ਜਿਹੜੇ ਪੰਜਾਬ ਦੇ ਪੱਤਰਕਾਰ, ਭਾਵੇਂ ਉਹ ਵਲੌਗਰ ਹੀ ਹੋਏ, ਭਾਵੇਂ ਉਹ ਬਲੌਗਰ ਹੋਏ, ਭਾਵੇਂ ਉਹ ਆਰਟੀਆਈ ਐਕਟਿਵਿਸਟ ਹੋਏ, ਜੇ ਕੋਈ ਸਵਾਲ ਪੁੱਛਦਾ ਹੈ ਤੇ ਸਰਕਾਰ ਉਹਨੂੰ ਜਵਾਬਦੇਹ ਹੈ। ਲੇਕਿਨ ਜਦ ਅਫਸੋਸ ਵਾਲੀ ਗੱਲ ਹੈ ਕਿ ਜਦ ਕੋਈ ਸਵਾਲ ਪੁੱਛਦੇ ਹੈ ਤੇ ਇਹਨਾਂ ਤੇ ਇਦਾਂ ਦਾ ਝੂਠਾ ਪਰਚਾ ਜਿਹੜਾ ਉਹ ਦਰਜ ਕਰਨਾ ਚਾਹੁੰਦੇ। ਮੈਂ ਪਰਚਾ ਪੜ੍ਹਿਆ, ਮੈਂ ਪੇਸ਼ੇ ਚੋਂ ਮੈਂ ਵਕੀਲ ਹਾਂ, ਜਦੋਂ ਮੈਂ ਪੜ੍ਹਿਆ ਪਰਚਾ ਤੇ ਮੈਨੂੰ ਬੜਾ ਹਾਸਾ ਆਇਆ। ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਔਰ ਸਾਰੇ ਪੱਤਰਕਾਰ ਵੀਰਾਂ ਨੇ ਸਵਾਲ ਹੀ ਪੁੱਛਿਆ ਸੀਗਾ ਕਿ ਜਦੋਂ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਜਾਪਾਨ ਦੇ ਦੌਰੇ ਤੇ ਸੀ, ਉਹਨਾਂ ਦੇ ਪਿੱਛੋਂ ਪੰਜਾਬ ਦੇ ਸਰਕਾਰੀ ਹੈਲੀਕਾਪਟਰ ਦਾ ਇਸਤੇਮਾਲ ਕੀਤਾ ਗਿਆ। ਐਫਆਈਆਰ ਵਿੱਚ ਇਹ ਸਾਰੀਆਂ ਗੱਲਾਂ ਦਾ ਜ਼ਿਕਰ ਹੈ। ਉਸ ਤੋਂ ਬਾਅਦ ਇਹ ਲਿਖਿਆ ਜਾਂਦਾ ਹੈ ਕਿ ਜਦੋਂ ਮੁੱਖ ਮੰਤਰੀ ਸਾਹਿਬ ਇੱਥੇ ਨਹੀਂ ਸੀ, ਪਿੱਛੋਂ ਪੰਜਾਬ ਦੇ ਹੈਲੀਕਾਪਟਰ ਦਾ ਇਸਤੇਮਾਲ ਇੱਕ ਕਨਸਟੀਟਿਊਸ਼ਨਲ ਪੋਸਟ ਦੇ ਅਧਿਕਾਰੀ ਨੇ ਕੀਤਾ। ਇਸ ਗੱਲ ਨੂੰ ਇਹ ਮੰਨਦੇ ਕਿ ਇਸਤੇਮਾਲ ਹੋਇਆ ਹੈਲੀਕਾਪਟਰ। ਜੇ ਹੈਲੀਕਾਪਟਰ ਇਸਤੇਮਾਲ ਹੋਇਆ ਤੇ ਫਿਰ ਇਹਨਾਂ ਦੀ ਜਿਹੜੀ ਖਬਰ ਸੀ ਔਰ ਰਿਪੋਰਟਿੰਗ ਸੀ ਜਾਂ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਦੀ ਜਿਹੜੀ ਇਨਫੋਰਮੇਸ਼ਨ ਸੀ, ਫਿਰ ਉਹ ਝੂਠੀ ਕਿੱਦਾਂ? ਜੇ ਆਪ ਮੰਨਦੇ ਕਿ ਹੈਲੀਕਾਪਟਰ ਇਸਤੇਮਾਲ ਹੋਇਆ, ਫਿਰ ਇਹ ਪਰਚਾ ਤਾਂ ਬਣਦਾ ਹੀ ਨਹੀਂ ਹੈ। ਇਹਨਾਂ ਨੂੰ ਮੇਰੇ ਹਿਸਾਬ ਨਾਲ ਪੰਜਾਬ 'ਚ ਜਦੋਂ ਵੀ, ਔਰ ਇਹ ਪੰਜਾਬ ਦਾ ਇਤਿਹਾਸ ਰਿਹਾ, ਪੰਜਾਬ 'ਚ ਜਦੋਂ ਵੀ ਤੁਸੀਂ ਸੱਚ ਦੀ ਗੱਲ ਕਰੋਗੇ ਤੁਹਾਨੂੰ ਸੱਚ ਦੀ ਕੀਮਤ ਅਦਾ ਕਰਨੀ ਪੈਂਦੀ ਹੈ। ਔਰ ਅੱਜ ਜਿਹੜਾ ਆਪਾਂ ਪਿੱਛੇ ਧਰਨਾ ਦੇਖ ਰਹੇ ਹਾਂ, ਉਹ ਇਸੀ ਸੱਚ ਦੀ ਕੀਮਤ ਨੂੰ ਅਦਾ ਕਰਨ ਦੇ ਖਿਲਾਫ ਹੋਇਆ। ਤਾਂ ਮੈਂ ਸਮਝਦਾ ਇਹ ਬੜਾ ਨਿੰਦਣਯੋਗ ਹੈ। ਸਮਾਂ ਬਦਲਦਾ ਰਹਿੰਦਾ, ਪਰਮਾਤਮਾ ਇੱਥੇ ਹੀ ਹੈ। ਕਚਹਿਰੀਆਂ ਦੋ ਹੁੰਦੀਆਂ, ਇੱਕ ਕਚਹਿਰੀਆਂ ਜਿੱਥੇ ਅਸੀਂ ਪੇਸ਼ ਹੋਈਦੇ ਆ, ਦਲੀਲਾਂ ਦੇਈਦੀਆਂ, ਇੱਕ ਉਹ ਪਰਮਾਤਮਾ ਦੀ ਕਚਹਿਰੀ ਹੈ। ਇਹਨਾਂ ਤੇ ਝੂਠਾ ਪਰਚਾ ਦਰਜ ਕੀਤਾ ਤੇ ਆਮ ਆਦਮੀ ਪਾਰਟੀ ਦੇ ਪਾਪਾ ਅਰਵਿੰਦ ਕੇਜਰੀਵਾਲ, ਉਹਨਾਂ ਤੇ ਵੀ ਉਹੀ ਮੁਕੱਦਮਾ ਦਰਜ ਹੋ ਗਿਆ। ਸੋ ਇਹ ਜੋ ਵੀ ਇਹ ਗਲਤ ਕੰਮ ਕਰਦੇ ਆ, ਇੱਥੇ ਇਹਨਾਂ ਨੂੰ ਭੁਗਤ ਕੇ ਜਾਣਾ ਪਊਗਾ।
ਤੁਸੀਂ ਕਹਿ ਰਹੇ ਹੋ ਵੀ ਪਰਚੇ ਦੇ ਵਿੱਚ ਕੁਝ ਲੱਗਦਾ ਹੀ ਨਹੀਂ, ਵੀ ਐਂ ਲੱਗਦਾ ਵੀ ਪਰਚਾ ਜਾਣ ਕੇ ਜਿਹੜਾ ਦਰਜ ਕੀਤਾ ਗਿਆ ਜਾਂ ਬਦਲਾਖੋਰੀ ਕਿਤੇ ਨਾ ਕਿਤੇ ਨਜ਼ਰ ਆਉਂਦੀ ਹੈ, ਪਰ ਉਹ ਤਾਂ ਕਹਿੰਦੇ ਆ ਵੀ ਇਹ ਤਾਂ ਪੱਤਰਕਾਰ ਹੀ ਨਹੀਂ ਹੈਗੇ, ਇਹ ਤਾਂ ਵਲੋਗਰ ਨੇ, ਇਹਨਾਂ ਨੂੰ ਤਾਂ ਛਾਣਬੀਣ ਕਰਕੇ ਖਬਰ ਲਾਣੀ ਚਾਹੀਦੀ ਹੈ।
ਦੇਖੋ, ਮੇਰੇ ਹਿਸਾਬ ਨਾਲ ਸਵਾਲ ਜੋ ਮਰਜ਼ੀ ਕਰੇ, ਮੈਂ ਵਕੀਲ ਹਾਂ, ਮੈਂ ਸਵਾਲ ਨਹੀਂ ਕਰ ਸਕਦਾ ਕਿ ਇਹ ਸਿਰਫ ਪੱਤਰਕਾਰਾਂ ਨੂੰ ਸਵਾਲ ਕਰਨ ਦਾ ਅਧਿਕਾਰ ਹੈ? ਜੇ ਤੁਸੀਂ ਵਲੌਗਰ ਹੋ, ਬਲੌਗਰ ਹੋ, ਆਰਟੀਆਈ ਐਕਟਿਵਿਸਟ ਹੋ, ਹਰੇਕ ਇਨਸਾਨ ਨੂੰ ਸਵਾਲ ਕਰਨ ਦਾ ਅਧਿਕਾਰ ਹੈ। ਇੱਕ ਗੱਲ। ਦੂਜੀ ਗੱਲ, ਜਿਹੜੀ ਇਨਫੋਰਮੇਸ਼ਨ ਇਹਨਾਂ ਨੇ ਸਪਲਾਈ ਕੀਤੀ, ਜਾਂ ਤਾਂ ਉਹ ਝੂਠੀ ਹੁੰਦੀ। ਜੇ ਤੁਸੀਂ ਐਫਆਈਆਰ ਪੜ੍ਹੋ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ ਉਹ ਮੰਨਦਾ ਹੈ ਕਿ ਹੈਲੀਕਾਪਟਰ ਦਾ ਜਿਹੜਾ ਹੈ ਇਸਤੇਮਾਲ ਕੀਤਾ ਗਿਆ ਕਨਸਟੀਟਿਊਸ਼ਨਲ ਪੋਸਟ ਤੇ ਅਫੀਸ਼ੀਅਲ ਤੋਂ। ਕਨਸਟੀਟਿਊਸ਼ਨਲ ਪੋਸਟ ਸਾਡੀਆਂ ਜਾਂ ਗਵਰਨਰ ਨੇ ਜਾਂ ਏਜੀ ਆ ਜਾਂ ਕੌਂਸਲ ਆਫ ਮਿਨਿਸਟਰਸ ਸ਼ਾਇਦ ਹੋ ਸਕਦੇ ਨੇ। ਜੇ ਤਾਂ ਹੈਲੀਕਾਪਟਰ ਦਾ ਇਸਤੇਮਾਲ ਕੀਤਾ ਗਿਆ ਤੇ ਫਿਰ ਇਹ ਪਰਚਾ ਨਹੀਂ ਸੀ ਬਣਦਾ, ਭਾਵੇਂ ਉਹ ਸਵਾਲ ਆਰਟੀਆਈ ਐਕਟਿਵਿਸਟ ਕਰੇ, ਜਰਨਲਿਸਟ ਕਰੇ ਜਾਂ ਵਲੌਗਰ ਕਰੇ।
ਇਹ ਟੈਕਨੀਕੈਲਿਟੀ ਤੇ ਇਹ ਭੱਜ ਨਹੀਂ ਸਕਦੇ। ਜਿਹੜਾ ਇਹਨਾਂ ਨੇ ਪਰਚਾ ਦਰਜ ਕੀਤਾ, ਉਹ ਸਰਾਸਰ ਝੂਠਾ ਹੈ। ਇਹ ਇੱਕ ਨਪੁੰਸਕ ਸਰਕਾਰ ਹੈ ਔਰ ਇਹ ਨਪੁੰਸਕਤਾ ਦੀ ਇਹਨਾਂ ਨੇ ਇੱਕ ਐਗਜ਼ਾਮਪਲ ਦਿੱਤਾ ਆਪਣੇ ਲੋਕਾਂ ਨੂੰ।
ਮੈਂ ਦੇਖ ਰਿਹਾ, ਮੈਂ ਵੀ ਸਵੇਰੇ ਪੜ੍ਹ ਰਿਹਾ ਸੀ BNS ਦੀ ਧਾਰਾ 353 1 2 60 61 2।
353 1 ਐਂਡ 353।
ਐ ਤਾਂ ਉਹਨਾਂ ਨੇ ਕਿਸੇ ਨੂੰ ਭੜਕਾ ਥੋੜ੍ਹੀ ਨਾ ਦਿੱਤਾ, ਇਹ ਤਾਂ ਧਾਰਾਵਾਂ ਤਾਂ ਨਹੀਂ ਲੱਗਦੀਆਂ ਵੀ ਕਿਸੇ ਨੂੰ।
ਜੇ ਇਹ ਧਾਰਾ ਉਦੋਂ ਲੱਗਦੀ ਹੈ ਜਦੋਂ ਤੁਹਾਨੂੰ ਇੱਕ ਖਦਸ਼ਾ ਹੋਵੇ ਕਿ ਸਰਕਾਰ ਦੇ ਖਿਲਾਫ ਰੈਵੋਲੂਸ਼ਨ ਹੋ ਸਕਦੀ ਹੈ, ਮਿਲਟਰੀ ਕੂ ਹੋ ਸਕਦਾ। ਔਰ ਇਹਨਾਂ ਨੇ ਲਿਖਿਆ ਜੀ, ਤੁਸੀਂ ਪੜ੍ਹੋਗੇ ਕਿ ਪੰਜਾਬ ਬਾਰਡਰ ਸਟੇਟ ਹੈ ਤੇ ਇਸ ਗੱਲ ਦੇ ਖਤਰਾ ਕਿ ਪਾਕਿਸਤਾਨ ਸਾਡੇ ਤੇ ਅਟੈਕ ਕਰ ਦੂਗਾ। ਇਸ ਗੱਲ ਤੇ ਕਿ ਖਤਰਾ ਕਿਸ ਗੱਲ ਤੋਂ ਹੈ? ਲੋਕਾਂ ਨੂੰ ਸੱਚ ਜਾਣਨ ਦਾ ਅਧਿਕਾਰ ਹੈ। ਇਹ ਜਿਹੜਾ ਸੈਕਸ਼ਨ 353 1 ਐਂਡ 353 3 ਹੈ, ਇਹ ਉਦੋਂ ਇਸਤੇਮਾਲ ਹੁੰਦੇ ਆ ਜਦੋਂ ਮਿਲਟਰੀ ਨੂੰ ਸਰਕਾਰ ਦੇ ਖਿਲਾਫ ਭੜਕਾਇਆ ਜਾਏ, ਮਿਲਟਰੀ ਇਕੱਠੀ ਹੋ ਕੇ ਸਰਕਾਰ ਨੂੰ ਗੇਰਨ ਦਾ ਯਤਨ ਕਰੇ, ਢਾਣ ਦਾ ਯਤਨ ਕਰੇ, ਜਿੱਦਾਂ ਪਾਕਿਸਤਾਨ 'ਚ ਹੁੰਦਾ, ਜਿੱਦਾਂ ਕਾਫੀ ਥਰਡ ਵਰਲਡ ਕੰਟਰੀਜ਼ ਹੁੰਦਾ। ਪਰ ਐਸ ਜੀ ਤਾਂ ਇੱਥੇ ਕਦੀ ਕੋਈ ਨੌਬਤ ਹੀ ਨਹੀਂ ਆਈ। ਤੇ ਅਸਲ ਵਿੱਚ ਇਸ ਪਰਦੇ ਦੇ ਪਿੱਛੇ ਛਿਪਣਾ ਚਾਹੁੰਦੀ ਹੈ ਜਿਹੜੀ ਹੈ ਪੰਜਾਬ ਸਰਕਾਰ। ਤੇ ਮੈਨੂੰ ਯਕੀਨ ਹੈ ਕਿ ਪੰਜਾਬ ਦੇ ਲੋਕ, ਆਪਾਂ ਅਰਵਿੰਦ ਕੇਜਰੀਵਾਲ ਦੀ ਗੱਲ ਕੀਤੀ ਸੀ, ਮੇਰੇ ਹਿਸਾਬ ਨਾਲ ਉਹਨਾਂ ਤੇ ਜਦੋਂ ਸਾਲ ਡੇਢ ਸਾਲ ਉਹ ਜੇਲ੍ਹ ਰਹਿ ਕੇ ਆਏ, ਉਹਨਾਂ ਨੂੰ ਡਰ ਲੱਗਿਆ, ਉਹਨਾਂ ਨੂੰ ਬੜੀ ਉਹਨਾਂ ਨੇ ਇੱਕ ਖੌਫ ਮਹਿਸੂਸ ਕੀਤਾ ਬੀਜੇਪੀ ਦੀ ਸਰਕਾਰ ਦਾ। ਇਹਨਾਂ ਨੇ ਸੋਚਿਆ ਕਿ ਕਿਉਂ ਸਾਡੇ ਤੇ ਜਿਹੜੇ ਪਰਚੇ ਹੋਏ ਆ, ਅਸੀਂ ਇਹੀ ਪਰਚੇ ਵਾਲੀ ਨੀਤੀ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਤੇ ਚਲਾ ਕੇ ਦੇਖੀਏ। ਇਹਨਾਂ ਨੇ 4 ਸਾਲ ਪੰਜਾਬ ਤੇ ਰਾਜ ਕੀਤਾ, ਪਰ ਪੰਜਾਬ ਦੀ ਮਾਨਸਿਕਤਾ ਨਹੀਂ ਸਮਝ ਪਾਏ। ਪੰਜਾਬ 'ਚ ਕੋਈ ਵੀ ਇਹ ਝੂਠੇ ਪਰਚਿਆਂ ਤੋਂ ਨਾ ਤਾਂ ਡਰਦਾ, ਨਾ ਉਹਨਾਂ ਦੇ ਖਿਲਾਫ ਝੁਕਦਾ। ਸੋ ਮੈਨੂੰ ਯਕੀਨ ਹੈ ਕਿ ਪੰਜਾਬ ਦੇ ਲੋਕ ਇਹਨਾਂ ਸਾਰਾ ਗੱਲਾਂ ਨੂੰ ਦੇਖ ਰਹੇ ਨੇ ਤੇ 2027 ਦੀਆਂ ਚੋਣਾਂ 'ਚ ਇਹਨਾਂ ਨੂੰ ਮੂੰਹ ਤੋੜ ਜਵਾਬ ਮਿਲੂਗਾ ਇਹਨਾਂ ਗੱਲਾਂ ਦਾ।
ਮੈਂ ਕਹਿੰਦਾ ਨਾ, ਆਮ ਬੰਦਾ ਤਾਂ ਮਰ ਜਾਂਦਾ ਜਿਹਦੇ ਤੇ ਪਰਚਾ ਹੋ ਗਿਆ, ਜਿਹਨੂੰ ਤਰੀਕਾਂ ਭੁਗਤਣੀਆਂ ਪੈਣਗੀਆਂ, ਜਿਹਨੂੰ ਵਕੀਲਾਂ ਦੇ ਖਰਚੇ ਦੇਣੇ ਪੈਣਗੇ। ਚਲੋ ਗੱਲ ਹੈ ਵਾ ਇੱਥੇ ਤਾਂ ਇਕੱਠ ਹੋ ਗਿਆ, ਹੁਣ ਪਤਾ ਨਹੀਂ ਕਿੰਨੇ ਆਮ ਲੋਕਾਂ ਤੇ ਹੁੰਦੇ ਹੋਣਗੇ ਕੋਈ ਵੀ, ਕਿਉਂਕਿ ਇਹ ਨਹੀਂ ਵੀ ਸਿਰਫ ਤਿੰਨ ਨਾਮ ਨੇ, 10 ਨਾਮ ਹੋਰ ਹੈ। ਇੱਕ ਲੁਧਿਆਣੇ ਦਾ ਮੁੰਡਾ, ਉਹ ਜਿਹੜਾ ਬਾਹਰ ਬੈਠਾ ਆਇਆ ਆਰਾਮ ਨਾਲ।
ਜੀ, ਮੈਂ ਇੱਕ ਪਰਚੇ ਦੇ ਨਾਲ ਜੋ ਇੱਕ ਪਰਚੇ ਤੋਂ ਬਾਅਦ ਜਿਹੜੀ ਗ੍ਰਿਫਤਾਰੀ ਹੁੰਦੀ ਹੈ, ਉਹਦੇ ਨਾਲ ਜੋ ਉਸ ਇੱਕ ਪਰਿਵਾਰ ਤੇ ਬੀਤਦੀ, ਉਹ ਮੈਂ ਆਪ ਆਪਣੀ ਅੱਖੋਂ ਦੇਖਿਆ। ਮੈਂ ਤੁਹਾਨੂੰ ਦੱਸਿਆ, ਮੇਰੇ ਫਾਦਰ ਨੂੰ ਤੁਸੀਂ ਜਾਣਦੇ ਹੋ ਘਰੋਂ ਗ੍ਰਿਫਤਾਰ ਕੀਤਾ ਗਿਆ ਸੀ। ਜਲਾਲਾਬਾਦ ਦੇ ਮੈਜਿਸਟ੍ਰੇਟ ਤੋਂ ਲੈ ਕੇ ਸੁਪਰੀਮ ਕੋਰਟ ਦੇ ਅੱਗੇ ਮੈਂ ਇਹ ਝੂਠੇ ਮੁਕੱਦਮਿਆਂ ਦੀ ਲੜਾਈ ਲੜੀ ਹੈ। ਸੌਖੀ ਨਹੀਂ ਹੈ ਪੰਜਾਬ ਲਈ ਲੜਨਾ, ਖੜਨਾ, ਉਹਦੀ ਕੀਮਤ ਜਿੱਦਾਂ ਮੈਂ ਤੁਹਾਨੂੰ ਦੱਸਿਆ ਅਦਾ ਕਰਨਾ ਸੌਖਾ ਨਹੀਂ ਹੈ। ਪਰ ਇਹ ਪਰਮਾਤਮਾ ਨੇ ਜੇ ਤੁਹਾਡੇ ਲਈ ਰਾਹ ਚੁਣਿਆ ਤਾਂ ਫਿਰ ਇਹ ਤੋਂ ਚੱਲਣਾ ਪੈਂਦਾ। ਜਦੋਂ ਤੁਸੀਂ ਲੜਾਈ ਲੜਦੇ ਹੋ, ਬਹੁਤ ਸਾਰੇ ਚੰਗੇ ਲੋਕ ਤੁਹਾਡਾ ਸਾਥ ਦਿੰਦੇ ਆ। ਜੇ ਪਰਮਾਤਮਾ ਤੁਹਾਨੂੰ ਇਸ ਰਾਹ ਪਾਉਂਦਾ ਤਾਂ ਉਹਦਾ ਹੱਲ ਵੀ ਉਹੀ ਵਿੱਚੋਂ ਕੱਢ ਕੇ ਲੈ ਕੇ ਆਉਂਦਾ। ਮੈਂ ਤਾਂ ਇਹੀ ਅਰਦਾਸ ਕਰਦਾ ਕਿਉਂਕਿ ਮੈਨੂੰ ਪਤਾ ਇਹਨਾਂ ਤੇ ਕੀ ਬੀਤਦੀ ਹੈ।
ਇਹ ਇੱਕ ਪਰਿਵਾਰ ਦੇ ਇੱਕ ਬਸ਼ਿੰਦੇ ਨੂੰ ਜਦੋਂ ਤੁਸੀਂ ਜੇਲ੍ਹ 'ਚ ਕੈਦ ਕਰਕੇ ਰੱਖਦੇ ਹੋ ਜਾਂ ਝੂਠੇ ਪਰਚਿਆਂ ਤੇ ਬਦਨਾਮੀ ਕਰਦੇ ਹੋ, ਉਹ ਉਸ ਫੈਮਿਲੀ ਤੇ ਕੀ ਬੀਤਦੀ ਆ? ਉਹ ਇਹੋ ਜਿਹੀ ਅੱਗ ਮੇਰੇ ਘਰ ਲੱਗ ਚੁੱਕੀ ਆ, ਮੈਂ ਮਹਿਸੂਸ ਕੀਤਾ ਉਹਨੂੰ। ਮੈਂ ਹਮਦਰਦੀ ਕਰਦਾ। ਮੇਰੇ ਫਾਦਰ ਇੱਥੇ ਆ ਨਹੀਂ ਸਕੇ ਤੇ ਉਹਨਾਂ ਨੇ ਕਿਹਾ ਕਿ ਮਹਿਤਾਬ, ਆਪਾਂ ਜ਼ਰੂਰ ਜਾ ਕੇ ਆਉਣਾ, ਤੇ ਮੈਂ ਆਪਣੀ ਸ਼ਿਰਕਤ ਤਾਂ ਕੀਤੀ ਕਿਉਂਕਿ ਮੈਂ ਇਹਨਾਂ ਦੇ ਦਰਦ ਨੂੰ ਮਹਿਸੂਸ ਕਰਦਾ। ਜਿੱਥੇ ਵੀ ਮੈਂ ਆਪਣੀ ਪੜ੍ਹਾਈ ਦਾ ਇਸਤੇਮਾਲ ਕਰ ਸਕਦਾ ਤੇ ਮੈਂ ਇਹਨਾਂ ਦੀ ਲੜਾਈ ਲੜੂੰਗਾ ਜੀ।
ਇੱਕ ਗੱਲ ਇਹ ਵੀ ਹੈ, ਤੁਹਾਡੇ ਪਿਤਾ ਜੀ ਦੀ ਵੀਡੀਓ ਵਾਇਰਲ ਹੀ ਹੋਈ ਆ ਵਿਧਾਨ ਸਭਾ ਦੇ ਵਿੱਚ, ਉਹ ਇੱਕ ਦੋ ਦਿਨਾਂ ਬਾਅਦ ਹੀ ਆਹ ਰੌਲਾ ਪੈ ਗਿਆ ਉਹਦੇ। ਇਹ ਤੁਹਾਨੂੰ ਲੱਗਦਾ ਨਹੀਂ ਵੀ ਆਪਸ 'ਚ ਕਿਤੇ ਨਾ ਕਿਤੇ ਲਿੰਕ ਵੀ ਕਰਦਾ? ਕਿਉਂਕਿ ਸਿੱਧਾ ਉਹਨਾਂ ਨੂੰ ਬਾਹਰ ਕੱਢਿਆ ਗਿਆ, ਉਹ ਵੀਡੀਓ ਵਾਇਰਲ ਹੋਈ ਵੀ ਸੁਖਪਾਲ ਸਿੰਘ ਖਹਿਰਾ ਨੂੰ ਬਾਹਰ ਵਿਧਾਨ ਸਭਾ ਦੇ ਵਿੱਚੋਂ ਕੱਢਿਆ ਜਾਵੇ, ਉਹ ਵਾਇਰਲ ਹੁੰਦੀ ਆ। ਉਸ ਤੋਂ ਬਾਅਦ ਹਾਂ, ਜਿਹੜੇ ਸਵਾਲ ਚੁੱਕਣ ਵਾਲੇ ਆ ਉਹ ਉਹਨੂੰ ਸ਼ਾਇਦ ਸੁਣ ਹੀ ਨਹੀਂ ਸਕਦੇ ਆ।
ਦੇਖ, ਮੇਰੇ ਹਿਸਾਬ ਨਾਲ ਇਹ ਚਾਹੁੰਦੇ ਨੇ ਕਿ ਕਿਸੇ ਤਰ੍ਹਾਂ ਸਾਡੇ ਹੱਕ ਦੀ ਗੱਲ ਕਰੇ ਸਾਰੇ ਜਾਣੇ। ਅੱਜ 90-95% ਜਿਹੜਾ ਮੀਡੀਆ ਹੈ ਉਹ ਪ੍ਰੋ ਗਵਰਨਮੈਂਟ ਖਬਰਾਂ ਚਲਾ ਰਿਹਾ, ਮੇਨ ਸਟ੍ਰੀਮ ਮੀਡੀਆ। ਬਹੁਤ ਘੱਟ ਅੱਜ ਗਿਣੇ ਚੁਣੇ ਕੁਝ 100 ਮੇਰਾ ਖਿਆਲ ਇੰਡੀਪੈਂਡੈਂਟ ਜਰਨਲਿਸਟ ਹੋਣਗੇ ਤੁਹਾਡੇ ਵਰਗੇ ਜਿਹੜੇ ਗਰਾਊਂਡ ਰਿਪੋਰਟਿੰਗ ਕਰ ਰਹੇ ਆ, ਜਿਹੜੇ ਦੂਜੀ ਸਾਈਡ। ਦੇਖੋ, ਜਰਨਲਿਜ਼ਮ ਸਿਰਫ ਪ੍ਰੋ ਗਵਰਨਮੈਂਟ ਹੋਣਾ ਨਹੀਂ ਹੈ। ਪ੍ਰੋ ਗਵਰਨਮੈਂਟ ਤਾਂ ਫਿਰ ਉਹ ਪ੍ਰੋਪਗੈਂਡਾ ਹੁੰਦਾ ਨਾ। ਜੇ ਤੁਸੀਂ ਪ੍ਰੋ ਗਵਰਨਮੈਂਟ, ਪ੍ਰੋ ਐਸਟੈਬਲਿਸ਼ਮੈਂਟ ਜਿਹੜੀ ਬਾਰ-ਬਾਰ ਆਪਣੇ ਟੀਵੀ ਤੇ ਚਲਾ ਰਹੇ ਹੋ, ਇਹਦਾ ਮਤਲਬ ਕਿ ਤੁਸੀਂ ਉਹ ਪਾਰਟੀ ਦਾ ਇੱਕ ਹਿੱਸਾ ਹੋ, ਤੁਸੀਂ ਉਸ ਪਾਰਟੀ ਦਾ ਜਿਹੜਾ ਪ੍ਰੋਪਗੈਂਡਾ ਉਹਨੂੰ ਪ੍ਰੋਪਗੇਟ ਕਰ ਰਹੇ ਹੋ। ਇੰਡੀਪੈਂਡੈਂਟ ਮੀਡੀਆ ਉਹ ਹੁੰਦਾ ਜਿਹੜੀ ਬੇਬਾਕੀ ਨਾਲ ਦੋਨੋਂ ਤਰਫਾਂ ਦੀ ਗੱਲ ਚਲਾਏ। ਔਰ ਤੁਸੀਂ ਜਿੱਦਾਂ ਕਿਹਾ ਕਿ ਡਾਇਸੈਂਟ ਨੂੰ ਦਬਾਉਣਾ ਚਾਹੁੰਦੇ ਆ, ਡਾਇਸੈਂਟ ਹੁੰਦਾ ਜਦੋਂ ਵੀ ਕਿਤੇ ਕੋਈ ਤੁਹਾਡੇ ਖਿਲਾਫ ਖੁੱਲ੍ਹ ਕੇ ਬੋਲਦਾ, ਉਸ ਆਵਾਜ਼ ਨੂੰ ਦਬਾਉਣ ਦਾ ਪੂਰਾ ਯਤਨ ਕੀਤਾ ਜਾ ਰਿਹਾ। ਪੰਜਾਬ ਔਰ ਪੰਜਾਬੀ ਔਰ ਸਿੱਖ ਇਦਾਂ ਦੇ ਨਹੀਂ ਆ। ਮੈਨੂੰ ਯਕੀਨ ਹੈ ਕਿ ਇਹਦਾ ਮੂੰਹ ਤੋੜ ਜਵਾਬ ਇਹਨਾਂ ਨੂੰ ਮਿਲੂਗਾ। ਬਸ ਅਖੀਰਲੇ 6-8 ਮਹੀਨੇ ਰਹਿ ਗਏ। ਮੈਂ ਤਾਂ ਇਹੀ ਆਸ ਕਰਦਾ ਕਿ ਆਉਣ ਵਾਲੀ ਸਰਕਾਰ ਜਿਹੜੀ ਹੋਊਗੀ ਘੱਟੋ ਘੱਟ ਇਹਨਾਂ ਤੋਂ ਚੰਗੀ ਹੋਵੇ, ਜਿਹੜੀ ਮਰਜ਼ੀ ਸਰਕਾਰ ਹੋਵੇ।
ਹੋਇਆ ਕੀ ਸੀ ਵਿਧਾਨ ਸਭਾ ਦੇ ਵਿੱਚ? ਬਾਹਰ ਕੱਢਣ ਦਾ ਇਹੋ ਜਿਹਾ ਆਦੇਸ਼ ਕਿਉਂ ਦਿੱਤਾ ਗਿਆ? ਕਿਉਂਕਿ ਲੋਕਾਂ ਨੇ ਪੂਰੀ ਵੀਡੀਓ ਨਹੀਂ ਦੇਖੀ, ਲੋਕਾਂ ਨੇ ਸਿਰਫ ਓਨੀ ਕੁ ਜਿਹੜੀ ਹੈ ਵੀਡੀਓ ਉਹਨਾਂ ਤੱਕ ਪਹੁੰਚ ਗਈ।
ਮੇਰੀ ਵੀ ਸਮਝ, ਮੈਂ ਵੀ ਟੀਵੀ ਤੇ ਦੇਖ ਰਿਹਾ ਸੀ, ਸਾਨੂੰ ਨਹੀਂ ਸੀ ਪਤਾ। ਮੈਂ ਵੀ ਉੱਥੇ ਮੋਬਾਈਲ ਫੋਨ ਤੇ ਹੀ ਆਪਣੇ ਫੋਲੋ ਕਰ ਰਿਹਾ ਸੀ। ਮੇਰੇ ਹਿਸਾਬ ਨਾਲ ਇੱਕ ਸਟ੍ਰੈਟਜੀ ਹੈ ਪੰਜਾਬ ਸਰਕਾਰ ਦੀ ਕਿ ਜਦੋਂ ਵੀ ਖਹਿਰਾ ਬੋਲੇ, ਜਾਂ ਤਾਂ ਜਿਹੜੇ ਉਹ ਮੇਰੇ ਡੈਡ ਕਹਿੰਦੇ ਬੰਧੂਆ ਮਜ਼ਦੂਰ ਬਿਠਾਏ ਆ। ਬੰਧੂਆ ਮਜ਼ਦੂਰ ਪਤਾ ਕਿਉਂ? ਜਦੋਂ ਤਾਂ ਅਰਵਿੰਦ ਕੇਜਰੀਵਾਲ ਤੇ, ਮੈਂ ਥੋੜਾ ਐਕਸਪਲੇਨ ਕਰ ਰਿਹਾ ਕਿ ਉਹਨਾਂ ਨੂੰ ਬੰਧੂਆ ਮਜ਼ਦੂਰ ਕਿਉਂ ਕਹਿੰਦੇ। ਜਦੋਂ ਤਾਂ ਜਿਹੜੇ 90-92 ਬੰਦੇ ਬੈਠੇ ਹੁੰਦੇ ਉੱਥੇ ਐਮਐਲਏ ਆਪ ਸਰਕਾਰ ਦੇ, ਦੇਖੋ ਜਦੋਂ ਅਰਵਿੰਦ ਕੇਜਰੀਵਾਲ ਤੇ ਪਰਚਾ ਦਰਜ ਹੋਇਆ, ਮੰਨ ਲਿਆ ਉਹ ਬੀਜੇਪੀ ਤਸ਼ੱਦਦ ਕਰਦੀ ਹੈ, ਉਹ ਪਰਚਾ ਦਰਜ ਕਰਾਉਂਦੀ ਹੈ ਆਪਣੇ ਵਿਰੋਧੀਆਂ ਤੇ, ਤੇ ਅਰਵਿੰਦ ਕੇਜਰੀਵਾਲ ਦੇ ਪਿੱਛੇ ਤਾਂ 90-92 ਬੰਦੇ ਸੜਕਾਂ ਤੇ ਵਿਛ ਗਏ, ਸੜਕਾਂ ਤੇ ਵਿਛੇ ਹੋਏ ਕਿ ਜੀ ਪਾਪਾ ਆਕਾ ਕੋ ਮਤ ਗ੍ਰਿਫਤਾਰ ਕਰੋ। ਇਹੀ ਜਦ ਇਹਨਾਂ ਤੇ ਪਰਚਾ ਦਰਜ ਹੋਇਆ, ਇਹਨਾਂ ਚੋਂ ਇੱਕ ਵੀ ਨਹੀਂ ਬੋਲਿਆ। ਤੇ ਬੰਧੂਆ ਮਜ਼ਦੂਰ ਹੁੰਦਾ ਬੌਂਡਡ ਲੇਬਰ, ਜਦੋਂ ਉਹਨਾਂ ਨੂੰ ਪੈਸੇ ਕੋਈ ਨਹੀਂ ਦੇਣੇ, ਉਹਨਾਂ ਨੂੰ ਹੱਥ ਬੰਨ੍ਹ ਕੇ ਉਹਨਾਂ ਤੋਂ ਕੰਮ ਕਰਵਾਉਣੇ ਕਿ ਆਹ ਸਾਡਾ ਫਰਮਾਨ ਹੈ, ਇਹਨੂੰ ਫੋਲੋ ਕਰੋ। ਮੇਰੇ ਹਿਸਾਬ ਨਾਲ ਹੁਣ ਆਪਾਂ ਵਾਪਸ ਵਿਧਾਨ ਸਭਾ ਵਾਲੀ ਗੱਲ ਤੇ ਆਉਂਦੇ ਹਾਂ।
ਇਹ ਇੱਕ ਮਿੱਥੀ ਹੋਈ ਸਟ੍ਰੈਟਜੀ ਹੈ ਆਮ ਆਦਮੀ ਪਾਰਟੀ ਦੀ ਕਿ ਜਦੋਂ ਇੱਕ ਤਾਂ ਖਹਿਰਾ ਖੜਾ ਹੋ ਕੇ ਬੋਲੇ ਤਾਂ 90 ਦੇ 90 ਬੰਦੇ ਜਿਹੜੇ ਉਹ ਹਾਂ ਯੂਨੀਸਨ 'ਚ ਖੜੇ ਹੋ ਜਾਂਦੇ ਆ ਕਿ ਉਹ ਨਹੀਂ ਨਹੀਂ ਨਹੀਂ। ਮੇਰੇ ਫਾਦਰ ਨੇ ਬੀਜੇਪੀ ਦੇ ਖਿਲਾਫ ਹੀ ਗੱਲ ਕਰਨੀ ਸੀ, ਮਨਰੇਗਾ ਦਾ ਇਸ਼ੂ ਸੀ। ਮੇਰੇ ਫਾਦਰ ਨੇ, ਮੈਂ ਉਹਨਾਂ ਦੀ ਬਾਅਦ 'ਚ ਜੋ ਇੰਟਰਵਿਊ ਸੁਣੀਆਂ, ਉਹਨਾਂ ਨੇ ਕਿਹਾ ਸੀਗਾ ਕਿ ਮੈਂ ਫੈਡਰਲਿਜ਼ਮ ਦੇ ਇਸ਼ੂ ਤੇ ਗੱਲ ਕਰਨੀ ਹੈ ਕਿ ਆਟੋਨੋਮੀ ਹੋਏ, ਸੂਬਿਆਂ ਨੂੰ ਆਪਣੇ ਕਾਨੂੰਨ ਬਣਾਉਣ ਦਾ ਆਜ਼ਾਦੀ ਹੋਵੇ, ਫੈਡਰਲ ਸਟਰਕਚਰ ਨੂੰ ਇੰਪਲੀਮੈਂਟ ਕੀਤਾ ਜਾਵੇ। ਪੰਜਾਬ ਬੀਜੇਪੀ ਦੇ ਖਿਲਾਫ ਬੋਲਣਾ ਸੀ, ਬਟ ਲੇਕਿਨ ਇਹਨਾਂ ਦੀ ਇੱਕ ਸਟ੍ਰੈਟਜੀ ਸੀ ਕਿ ਖਹਿਰੇ ਨੂੰ ਕਿਸੇ ਤਰ੍ਹਾਂ ਬੋਲਣ ਤੋਂ ਰੋਕਣਾ। ਜਦੋਂ ਉਹ ਬੋਲਣ ਲਈ ਖੜੇ ਹੁੰਦੇ ਸੀ, ਸਪੀਕਰ ਸਾਹਿਬ ਨੇ ਮੇਰਾ ਖਿਆਲ ਸਾਰਿਆਂ ਨੂੰ ਬੁਲਵਾਇਆ। ਮੇਰੇ ਫਾਦਰ ਦਾ ਹਾਲਾਂਕਿ ਨਾਮ ਪਹਿਲੇ ਨੰਬਰ ਤੇ ਸੀ। 90 ਬੰਦਿਆਂ ਚੋਂ 50 60 ਉਹਨਾਂ ਦੇ ਬੁਲਵਾਏ, ਕੁਝ ਆਪੋਜੀਸ਼ਨ ਦੇ ਬੁਲਵਾਏ, ਕੁਝ ਇੰਡੀਪੈਂਡੈਂਟ ਵੀ ਬੁਲਵਾਏ। ਤੇ ਅਖੀਰ ਜਦੋਂ ਉਹ ਕਿਹਾ ਕਿ ਹੁਣ ਭਗਵੰਤ ਮਾਨ ਦੀ ਵਾਰੀ ਹੈ, ਹੋਰ ਕੋਈ ਬੁਲਾਰਾ ਨਹੀਂ ਬੋਲੂਗਾ, ਉਦੋਂ ਮੇਰੇ ਫਾਦਰ ਖੜੇ ਹੋ ਕੇ ਵੈਲ 'ਚ ਗਏ। 4:30 ਵਜੇ ਤੱਕ ਮੇਰੇ ਫਾਦਰ ਨੇ ਵੀ ਇੰਤਜ਼ਾਰ ਕੀਤਾ। ਸਾਨੂੰ ਤਨਖਾਹ, ਮੇਰੇ ਫਾਦਰ ਨੂੰ ਤਨਖਾਹ ਮਿਲਦੀ ਹੈ ਸਰਕਾਰ ਵੱਲੋਂ ਆਪੋਜੀਸ਼ਨ ਦਾ ਲੀਡਰ ਹੋਣ ਦੇ ਬਤੌਰ, ਤੇ ਉਹ ਤੁਸੀਂ ਪੈਸੇ ਤਾਂ ਦੇ ਰਹੇ ਹੋ ਪਰ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੇ ਹੋ। ਬੜੀ ਹਾਸੋਹੀਣੀ ਵਾਲੀ ਗੱਲ ਹੈ ਕਿ ਤੁਸੀਂ ਤਨਖਾਹ ਦਿੰਦੇ ਹੋ ਕਿ ਤੁਸੀਂ ਆਪੋਜੀਸ਼ਨ ਦੇ ਲੀਡਰ ਹੋ, ਪਰ ਜਦੋਂ ਬੋਲਣਾ ਚਾਹੁੰਦੇ ਹੋ ਉਹਨਾਂ ਨੂੰ ਇਦਾਂ ਬਦਸਲੂਕੀ ਨਾਲ, ਮੈਨੂੰ ਬੜਾ ਦੁੱਖ ਲੱਗਿਆ। ਆਪਣੇ ਫਾਦਰ ਨਾਲ ਬਦਸਲੂਕੀ ਕੋਈ ਸਹਿ ਨਹੀਂ ਸਕਦਾ। ਮੈਨੂੰ ਉਸ ਗੱਲ ਦਾ ਬੜਾ ਬੜਾ ਦੁੱਖ ਹੈ ਔਰ ਪਰਮਾਤਮਾ ਇੱਥੇ ਹੀ ਹੈ। ਮੈਂ ਜਿੱਦਾਂ ਦੱਸਿਆ, ਦੋ ਕਚਹਿਰੀਆਂ ਹੁੰਦੀਆਂ, ਇੱਕ ਕਚਹਿਰੀ ਜਿੱਥੇ ਅਸੀਂ ਪੇਸ਼ ਹੁੰਦੇ ਹਾਂ, ਇੱਕ ਉਹ ਪਰਮਾਤਮਾ ਦੀ ਕਚਹਿਰੀ ਹੈ। ਇਹਨਾਂ ਨੂੰ ਇਹਨਾਂ ਗੱਲਾਂ ਦਾ ਜਵਾਬ ਦੇ ਕੇ ਜਾਣਾ ਪਊਗਾ, ਇੱਥੋਂ ਛੁੱਟਣਾ ਨਹੀਂ ਇਹਨਾਂ ਨੇ ਇਦਾਂ।
ਧੰਨਵਾਦ ਜੀ ਤੁਹਾਡਾ। ਜਿਵੇਂ ਕਿ ਗੱਲਬਾਤ ਕੀਤੀ ਹੈ, ਗੱਲਬਾਤ ਤੁਸੀਂ ਸਾਰੀ ਸੁਣੀ ਲਈ ਹੋਏਗੀ। ਤਾਂ ਹੁਣ ਸਵਾਲ ਇਹ ਵੀ ਉੱਠਦੇ ਨੇ ਵੀ ਜੇ, ਕਿਉਂਕਿ ਇੱਥੇ ਇਹ ਨਹੀਂ ਵੀ ਇੱਥੇ ਸਿਰਫ ਪੱਤਰਕਾਰ ਪਹੁੰਚੇ ਹੋਣਗੇ, ਇੱਥੇ ਓਪੋਜੀਸ਼ਨ ਦੇ ਲੀਡਰ ਵੀ ਪਹੁੰਚੇ ਆ, ਇੱਥੇ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ ਆ, ਇੱਥੇ ਕਿੰਨੇ ਪੱਤਰਕਾਰ ਪਹੁੰਚੇ ਆ, ਜਿਹੜੇ ਪੱਤਰਕਾਰ ਸਰਕਾਰ ਦੇ ਖਿਲਾਫ ਨਹੀਂ ਵੀ ਚਲਾ ਸਕਦੇ ਉਹ ਵੀ ਪਹੁੰਚੇ ਨੇ। ਸਭ ਤੋਂ ਵੱਡੀ ਗੱਲ ਹੈ ਵੈ, ਭਾਵੇਂ ਉਹਨਾਂ ਦੇ ਮਾਈਕ ਕੈਮਰੇ ਉਹਨਾਂ ਦੇ ਕੋਲ ਹੈ ਨਹੀਂ ਹੈ, ਪਰ ਉਹ ਵੀ ਪਹੁੰਚੇ ਨੇ, ਕਿਉਂਕਿ ਉਹਨਾਂ ਨੂੰ ਵੀ ਪਤਾ ਅਸਲ 'ਚ ਕੀ ਹੋ ਰਿਹਾ। ਜ਼ਰੂਰ ਪੱਤਰਕਾਰਤਾ ਬੋਲਦਾ, ਤੁਸੀਂ ਇਹ ਕਿਤੇ ਨਾ ਕਿਤੇ ਚੈਨਲਸ ਖਰੀਦ ਲਓਗੇ, ਪਰ ਪੱਤਰਕਾਰ ਦੀ ਜਿਹੜੀ ਸੋਚ ਹੁੰਦੀ ਹੈ ਨਾ, ਉਹ ਨਿਰਪੱਖ ਵੀ ਹੁੰਦੀ ਹੈ, ਉਹ ਆਜ਼ਾਦ ਵੀ ਹੁੰਦੀ ਹੈ। ਉਹਨੂੰ ਜਿੱਥੇ ਕੁਝ ਗਲਤ ਲੱਗਦਾ ਉਹ ਜ਼ਰੂਰ ਬੋਲਦਾ ਤੇ ਉਹ ਬੋਲਦਾ ਹੀ ਰਹੇਗਾ, ਤੁਹਾਡੇ ਚੁੱਪ ਕਰਾਉਣ ਨਾਲੋਂ ਚੁੱਪ ਨਹੀਂ ਕਰੇਗਾ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।